ਮਰਡਰ ਕਰਕੇ ਆਏ ਨੇ, ਉਹ ਵੀ ਇਹ ਸਿੱਖਿਆ ਦਿੰਦੇ ਨੇ ਵੀ ਸਾਲੇ ਉਹ ਬਾਹਰ ਜਾ ਕੇ ਲੜਿਓ ਨਾ।
ਅੱਛਾ।
ਹਾਂ, ਵੀ ਨੀਵੇਂ ਹੋ ਕੇ ਟਾਈਮ ਕੱਢ ਲਓ, ਜੇ ਅਗਲਾ ਇੱਕ ਥੱਪੜ ਮਾਰਦਾ ਅਗਲੇ ਨੂੰ ਇਦਾਂ ਕਹੇ ਵੀ ਇੱਕ ਇੱਧਰ ਮਾਰ ਵੀਰੇ ਨਿੰਗ ਜਾ।
ਅੱਛਾ, ਯਾਨੀ ਇੰਨੀ।
ਫੇਰ ਭਾਈ ਉਹਨੂੰ ਹੋਰ ਆ ਗਏ, ਫੇਰ ਭਾਈ ਹੋਰ ਆ ਗਏ, ਬਾ ਫੇਰ ਸ਼ਰਮ ਸ਼ਰਮ ਲਾ ਕੇ ਮਾਰੀ ਸਾਈਡ ਤੇ ਹੀ, ਬਾ ਫਿਰ ਬੱਕਰੀਆਂ ਨਾਲ ਹੀ ਰੀਲਾਂ ਪੈਂਦੀਆਂ।
ਅੱਛਾ।
ਸਾਰੇ ਲੋਕ ਹੱਸਿਆ ਕਰਨ ਵੀ ਸਾਲਾ ਫੋਨ ਕਿਹਾ ਚੱਕੀ ਫਿਰਦਾ। ਉਹ ਇੱਕ ਦਿਨ ਕਲਾਸ 'ਚ ਸਾਲਾ ਫੋਨ ਆਇਆ, ਕਹਿੰਦਾ ਹਾਲ ਦੀ ਰਿੰਗ ਨਾ ਬੰਦ ਹੋਵੇ, ਗਾਣਾ ਚੱਲ ਪਿਆ ਫੋਨ ਤੇ। ਸਾਰੇ ਮੇਰੇ ਵੱਲ ਦੇਖਣ ਸਟੂਡੈਂਟ ਵੀ ਕਮਾਲ ਦਾ ਬੰਦਾ। ਫਿਰ ਉਦੋਂ ਫੋਨ ਲਿਆ ਦੀ ਬਾਈ, ਸਾਲੀ ਬੇਇੱਜ਼ਤੀ ਜੀ ਫੀਲ ਹੋਈ। ਮੈਂ ਕਿਹਾ ਫੋਨ ਲੈ ਯਾਰ ਨਵਾਂ।
ਅੱਛਾ, ਠੀਕ ਹੈ।
ਹਾਂ, ਫਿਰ ਮੈਂ ਓਪੋ ਦਾ ਫੋਨ ਲਿਆ ਸੀਗਾ ਬਾਈ। ਪੜ੍ਹਦਾ ਸੀਗਾ ਪਹਿਲਾਂ ਤਾਂ ਬੀਏ ਦੇ ਵਿੱਚ ਮੈਂ ਸੈਕਿੰਡ ਈਅਰ 'ਚ ਹੋ ਗਿਆ ਸੀਗਾ ਬੀਏ ਵੀਰੇ।
ਬੀਏ ਕਰੀ ਹੋਈ ਆ? ਅੱਛਾ ਜੀ, ਠੀਕ ਹੈ।
ਹਾਂ, ਸੈਕਿੰਡ ਈਅਰ 'ਚ ਕਾਲਜ 'ਚ ਸੀ ਮੈਂ ਪੜ੍ਹਦਾ।
ਮਾਤਾ ਬੱਕਰੀਆਂ ਚਾਰਦੀ ਦੇਖੀ ਨਹੀਂ ਫਿਰ?
ਮਾਤਾ ਬੱਕਰੀਆਂ ਚਾਰਦੀ ਦੇਖੀ ਨਹੀਂ ਗਈ ਵੀਰੇ ਆਪਾਂ ਤੋਂ, ਪੜ੍ਹਾਈ ਛੱਡਤੀ ਆਪਾਂ।
ਠੀਕ।
ਬਾਕੀ ਵੀਰੇ ਪੜ੍ਹ ਲਿਖ ਕੇ ਵੀ ਕਿਹੜਾ ਕੁਝ ਮਿਲਣਾ ਸੀਗਾ, ਤੁਹਾਨੂੰ ਪਤਾ ਹੀ ਆ, ਨੌਕਰੀਆਂ ਨੌਕਰੀਆਂ ਕਿੱਥੇ ਮਿਲਦੀਆਂ ਨੇ ਅੱਜ ਕੱਲ੍ਹ।
ਹੂੰ। ਹਾਂਜੀ ਮਿੱਤਰੋ, ਸਵਾਗਤ ਹੈ ਆਪਣੀ ਨਵੀਂ ਵੀਡੀਓ ਦੇ ਵਿੱਚ ਸਾਰੇ ਬਾਈਆਂ ਦਾ। ਤੇ ਅੱਜ ਬਾਈ ਪਹੁੰਚੇ ਹੋਏ ਆ ਬਹੁਤ ਹੀ ਮਸ਼ਹੂਰ ਜਿਹੜਾ ਮੁੰਡਾ ਇੰਸਟਾਗ੍ਰਾਮ ਦੇ ਉੱਪਰ ਬਹੁਤ ਜ਼ਿਆਦਾ ਮਸ਼ਹੂਰ ਹੈ, ਦੱਸਣ ਦੀ ਤਾਂ ਜਾਣੀ ਲੋੜ ਹੀ ਨਹੀਂ, ਬਾਕੀ ਸਾਰੇ ਬਾਈ ਪਛਾਣ ਹੀ ਲੈਣਗੇ। ਤੇ ਕਮੈਂਟ ਜ਼ਰੂਰ ਕਰ ਦਿਓ ਬਾਈ ਜਿਹੜੇ ਜਿਹੜੇ ਬਾਈ ਦੇ ਫੈਨ ਨੇ। ਤੇ ਬਾਈ ਤੁਹਾਨੂੰ ਅੱਜ ਸਾਰੀ ਗੱਲਬਾਤ ਬਾਈ ਦੀ ਜ਼ਿੰਦਗੀ ਬਾਰੇ, ਸਾਰੀਆਂ ਗੱਲਾਂ ਬਾਤਾਂ ਤੇ ਥੋੜ੍ਹੀਆਂ ਜਿਹੀਆਂ ਸ਼ਾਇਰੀਆਂ, ਗਾਣੇ ਵੀ ਜਿਹੜੇ ਬਾਈ ਦੇ ਮਸ਼ਹੂਰ ਨੇ ਤੇ YouTube ਦੇ ਉੱਪਰ ਆਏ ਨੇ, ਉਹ ਵੀ ਤੁਹਾਨੂੰ ਸੁਣਾਵਾਂਗੇ ਅੱਜ।
ਹੂੰ
ਤੇ ਬਾਕੀ ਤੁਹਾਨੂੰ ਬੱਕਰੀਆਂ ਵੀ ਦਿਖਾਵਾਂਗੇ ਬਾਈ ਦੀਆਂ, ਤੇ ਬਾਕੀ ਸਾਰੀ ਗੱਲਬਾਤ ਜਿਹੜੀ ਹੈਗੀ ਆ ਬਾਈ ਨੇ ਸਾਰਾ ਕੁਝ ਤੁਹਾਨੂੰ ਦੱਸਾਂਗੇ ਅੱਜ। ਸਤਿ ਸ੍ਰੀ ਅਕਾਲ ਬਾਈ ਜੀ, ਹੋਰ ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ ਵੀਰੇ, ਹੋਰ ਠੀਕ ਹੋ ਜੀ? ਸਭ ਵਧੀਆ ਵੀਰੇ, ਤੁਸੀਂ ਦੱਸੋ?
ਤੁਸੀਂ ਸੁਣਾਓ, ਅੱਜ ਤੁਹਾਡੇ ਪਿੰਡ ਪਹੁੰਚੇ ਆ, ਬਹੁਤ ਚਿਰਾਂ ਦੀ ਰੀਝ ਤੀ
ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡਾ ਯਾਰ ਸਾਡੇ ਕੋਲ ਆਉਣ ਲਈ।
ਵੀ ਬਾਈ ਦੇ ਪਿੰਡ ਜਾ ਕੇ ਤੇ ਬਾਈ ਦਾ ਕਰੀਏ ਇੰਟਰਵਿਊ।
ਹਾਂਜੀ ਹਾਂਜੀ ਵੀਰੇ।
ਤੇ ਬਹੁਤ ਬਾਈ ਮਸ਼ਹੂਰ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ।
ਹੂੰ
ਤੇ ਆਪਾਂ ਵੀ ਬਹੁਤ ਵੱਡੇ ਬਾਈ ਦੇ ਫੈਨ ਆ। ਫੈਨ ਤਾਂ ਬਾਈ ਕਿਉਂਕਿ ਅਸੀਂ ਬੱਕਰੀਆਂ ਵਾਲੇ ਦੇ ਧੀ ਪੁੱਤਾਂ, ਤੇ ਬਾਈ ਬੱਕਰੀਆਂ ਬਾਰੇ ਸ਼ਾਇਰੀਆਂ ਜਿਹੜੀਆਂ ਇੰਸਟਾਗ੍ਰਾਮ ਦੇ ਉੱਪਰ ਲੋਕਾਂ ਦੇ ਰੂਬਰੂ ਕਰਦਾ ਹੈ, ਤਾਂ ਕਰਕੇ ਬਾਈ ਦੇ ਬਹੁਤ ਵੱਡੇ ਫੈਨ ਆ।
ਹੂੰ
ਤੇ ਧੰਨਵਾਦ ਹੈ ਬਾਈ ਦਾ ਜਿਹੜੀ ਸਾਡੀਆਂ ਬੱਕਰੀਆਂ ਨੇ ਉਹਨਾਂ ਦੀਆਂ ਰੀਲਾਂ ਨੂੰ ਬਹੁਤ ਸ਼ੇਅਰ ਕਰਦਾ ਬਾਈ। ਤੇ ਬਾਕੀ ਬਾਈ ਦੇ ਲਫ਼ਜ਼ ਨੇ ਜਿਹੜੇ ਬਹੁਤ ਵਧੀਆ ਬੱਕਰੀਆਂ ਦੇ ਉੱਪਰ ਆਏ ਨੇ। ਤੇ ਬਾਈ ਹੋਰ ਕੀ ਹਾਲ ਚਾਲ ਹੈ ਪਾਲੀ?
ਸਭ ਵਧੀਆ ਵੀਰੇ, ਓਕੇ ਆ ਜੀ।
ਤੇ ਬੱਕਰੀਆਂ ਕਿੰਨੀਆਂ ਨੇ ਹੁਣ?
ਇਸ ਟਾਈਮ ਵੀਰੇ ਸੋਲਾਂ ਸਤਾਰਾਂ ਜਾਨਵਰ ਨੇ।
ਅੱਛਾ, ਠੀਕ ਹੈ।
ਹੂੰ
ਤੇ ਜਾਣੀ ਜੇ ਬੱਕਰੀਆਂ ਦੇ ਵਿੱਚ ਗੱਲ ਕਰੀਏ ਵੀ ਕਿਵੇਂ ਆਉਣਾ ਹੋਇਆ, ਜਿਵੇਂ ਨਵੀਂ ਪੀੜ੍ਹੀ ਦੇ ਵਿੱਚੋਂ ਤੁਸੀਂ
ਬੱਕਰੀਆਂ ਦੇ ਵਿੱਚ ਇਦਾਂ ਬਾਈ, ਮੈਂ ਪੜ੍ਹਦਾ ਸੀਗਾ ਪਹਿਲਾਂ ਤਾਂ ਬੀਏ ਦੇ ਵਿੱਚ ਮੈਂ ਸੈਕਿੰਡ ਈਅਰ 'ਚ ਹੋ ਗਿਆ ਸੀਗਾ ਬੀਏ ਵੀਰੇ।
ਬੀਏ ਕਰੀ ਹੋਈ ਆ? ਅੱਛਾ ਜੀ, ਠੀਕ ਹੈ।
ਹਾਂ, ਸੈਕਿੰਡ ਈਅਰ 'ਚ ਕਾਲਜ 'ਚ ਸੀ ਮੈਂ ਪੜ੍ਹਦਾ।
ਅੱਛਾ।
ਦੱਸਦਾ ਤੁਹਾਨੂੰ ਆਸ ਅਸਲੀਅਤ ਗੱਲ ਵੀ ਬੱਕਰੀਆਂ 'ਚ ਕਰੇਜ ਪਿਆ ਕਿਵੇਂ।
ਅੱਛਾ।
ਕਾਲਜ ਤੋਂ ਆ ਰਿਹਾ ਸੀ ਵੀਰੇ ਘਰ ਨੂੰ ਮੈਂ, ਵਧੀਆ ਕੱਪੜੇ ਲੀੜੇ ਪਾਏ, ਪੱਗ ਪੁੱਗ ਬੰਨੀ, ਟੌਰ ਸ਼ੌਰ ਲਾਈ ਹੋਈ ਪੂਰੀ।
ਅੱਛਾ।
ਆਮਾ ਮੈਂ ਵਿਚਾਰੀ ਮੇਰੀ ਨਾਨੀ ਬੱਕਰੀਆਂ ਰੱਖਦੀ ਹੈ ਸ਼ੁਰੂ ਤੋਂ, ਸਾਡੇ ਕੋਲ ਹੁੰਦੀ ਦਸ ਬਾਰਾਂ ਬੱਕਰੀਆਂ, ਮੇਰੀ ਨਾਨੀ ਬੱਕਰੀਆਂ ਚਾਰਦੀ ਫਿਰੇ ਸੂਏ ਦੇ ਉੱਪਰ।
ਸਾਲਾ ਮੇਰਾ ਦੇਖ ਕੇ ਮਨ ਬੜਾ ਉਹ ਹੋਇਆ ਵੀ ਸਾਡੇ ਮਾਈ ਸਾਡੀ ਬੱਕਰੀਆਂ ਚਾਰਦੀ ਫਿਰਦੀ ਆ, ਵੀ ਅਸੀਂ ਮੋਟਰਸਾਈਕਲ ਤੇ ਟੌਰਾਂ ਕੱਢ ਕੇ ਘੁੰਮਦੇ ਫਿਰਦੇ ਆ। ਬਾ ਉਸੇ ਦਿਨ ਬਾਈ ਉੱਥੇ ਹੀ ਖੜ ਕੇ ਡੈਂਟੀ ਡੂੰਟੀ ਕਾਰਡ ਜਾਂ ਪਾੜ ਕੇ ਮਾਰਿਆ ਸੂਏ 'ਚ, ਕਿਹਾ ਮਾਤਾ ਨੂੰ ਵੀ ਘਰੇ ਨਿੰਗ ਜਾ ਤੂੰ, ਅੱਬਾ ਉਸ ਤੋਂ ਸੋਟੀ ਚੱਕੀ। ਉੱਥੋਂ ਫਿਰ ਬਾਈ ਨੌਲੇਜ ਪਈ ਗਈ ਏਦਾਂ ਬੱਕਰੀਆਂ ਚ ਆ ਜੇ ਆ ਉਹ ਆ। ਬਾ ਹੁਣ ਇਹਨਾਂ ਨਾਲ ਇੰਨਾ ਕੁ ਲਗਾਵ ਹੋ ਗਿਆ ਵੀ ਜਾਨ ਛੱਡ ਦਾਂਗੇ, ਬੱਕਰੀ ਨਹੀਂ ਛੱਡਦੇ।
ਠੀਕ ਹੈ।
ਹਾਂ ਵੀਰੇ,
ਯਾਨੀ ਉੱਥੋਂ ਸ਼ੌਂਕ ਪੈ ਗਿਆ।
ਉੱਥੋਂ ਸ਼ੌਂਕ ਪੈ ਗਿਆ ਵੀਰੇ।
ਠੀਕ ਹੈ, ਵੀ ਮਾਤਾ ਬੱਕਰੀਆਂ ਚਾਰਦੀ ਦੇਖੀ ਨਹੀਂ ਫਿਰ।
ਹੂੰ, ਮਾਤਾ ਬੱਕਰੀਆਂ ਚਾਰਦੀ ਦੇਖੀ ਨਹੀਂ ਗਈ ਵੀਰੇ ਆਪਾਂ ਤੋਂ, ਪੜ੍ਹਾਈ ਛੱਡਤੀ ਆਪਾਂ।
ਠੀਕ।
ਬਾਕੀ ਵੀਰੇ ਪੜ੍ਹ ਲਿਖ ਕੇ ਵੀ ਕਿਹੜਾ ਕੁਝ ਮਿਲਣਾ ਸੀਗਾ, ਤੁਹਾਨੂੰ ਪਤਾ ਹੀ ਆ, ਨੌਕਰੀਆਂ ਨੌਕਰੀਆਂ ਕਿੱਥੇ ਮਿਲਦੀਆਂ ਨੇ ਅੱਜ ਕੱਲ੍ਹ, ਯਾਨੀ ਕਿ।
ਹੂੰ। ਜਾਨੀ ਤੁਹਾਨੇ ਸੋਚਿਆ ਹਨਾ, ਜਿਵੇਂ ਅੱਜ ਦੀ ਨਵੀਂ ਪੀੜ੍ਹੀ ਦੇ ਮੁੰਡੇ ਸੋਚਦੇ ਨਹੀਂ ਇਹ ਚੀਜ਼ਾਂ ਹਨਾ ਆਪਦੇ ਮਾਂ-ਬਾਪਾਂ ਬਾਰੇ।
ਹਾਂ ਵੀਰੇ, ਹਾਂ ਹਾਂ ਸਹੀ ਗੱਲ ਆ ਵੀਰੇ।
ਤੇ ਬਾਈ ਉਮਰ ਕਿੰਨੀ ਹੋ ਗਈ ਜੇ ਆਪਾਂ ਉਮਰ ਦੀ ਗੱਲ ਕਰੀਏ?
ਉਮਰ ਵੀਰੇ ਮੇਰੀ ਤੇਈ ਸਾਲ ਦੀ ਹੋ ਗਈ।
ਤੇ ਬੱਕਰੀਆਂ ਦੇ ਵਿੱਚ ਕਿੰਨੇ ਸਾਲ ਹੋ ਗਏ ਆਇਆਂ ਨੂੰ?
ਬੱਕਰੀਆਂ 'ਚ ਤੁਸੀਂ ਲਾ ਲਓ ਹਿਸਾਬ ਵੀਰੇ, ਵੈਸੇ ਤਾਂ ਮੈਂ ਸੱਤਵੀਂ ਅੱਠਵੀਂ 'ਚ ਜਦੋਂ- ਉਦੋਂ ਦਾ ਬੱਕਰੀਆਂ ਚਾਰਦਾ ਵੀਰੇ। ਮੇਰੀ ਨਾਨੀ ਕੋਲ ਆਉਣਾ ਜਾਣਾ, ਸਕੂਲ ਤੋਂ ਆ ਕੇ ਉੱਥੇ ਆਉਣਾ, ਬੱਕਰੀਆਂ ਕੋਲ ਆਉਣਾ।
ਅੱਛਾ। ਠੀਕ ਹੈ। ਠੀਕ ਹੈ।
ਪਲੱਸ ਟੂ ਦੇ ਪੇਪਰ ਦਿੱਤੇ ਨੇ, ਦਸਵੀਂ ਦੇ ਦਿੱਤੇ ਨੇ, ਆਪਣੀ ਕਦੇ ਰੀਪੇਅਰ ਨਹੀਂ ਹੈਗੀ, ਕਦੇ ਫੇਲ ਨਹੀਂ ਹੋਏ। ਪਲੱਸ ਟੂ 'ਚੋਂ ਆਪਣੇ ਅੱਸੀ ਪਰਸੈਂਟ ਨੰਬਰ ਨੇ ਤੇ ਦਸਵੀਂ 'ਚੋਂ ਸੱਤਰ ਪਰਸੈਂਟ ਨੰਬਰ ਨੇ।
ਤੇ ਜਾਨੀ ਇੰਨੇ ਨੰਬਰ ਲੈ ਕੇ ਫੇਰ ਵੀ ਸ਼ੌਂਕ ਜਾਨੀ।
ਹਾਂ, ਕਿ ਆਪਣੇ ਬਾਈ ਉਰੇ ਕਾਪੀ ਫੋਨ ਤਾਂ ਮੈਂ ਬਾਈ ਕਾਲਜ 'ਚ ਜਾ ਕੇ ਲਿਆ, ਕਾਲਜ 'ਚ ਜਾ ਕੇ ਟੱਚ ਫੋਨ ਲਿਆ ਆਪਾਂ, ਆਪਾਂ ਫੋਨ ਨਹੀਂ ਲਿਆਗਾ ਆਪਾਂ।
ਅੱਛਾ।
ਡੱਬ 'ਚ ਆਪਣੇ ਕਾਪੀ ਪਾਈ ਹੁੰਦੀ ਸੀਗੀ ਜਾਂ ਬੱਕਰੀਆਂ ਕੋਲ ਹੁੰਦੇ ਸੀਗੇ।
ਠੀਕ ਹੈ।
ਹਾਂ, ਡੱਬ 'ਚ ਕਾਪੀ ਪਾਈ ਹੁੰਦੀ ਸੀਗੀ, ਪੜ੍ਹਨਾ ਉਹਦੇ ਤੋਂ, ਬਸ ਪੇਪਰ ਯਾਦ ਕਰਨਾ।
ਜਾਨੀ ਅੱਜ ਦੀ ਪੀੜ੍ਹੀ ਵਾਲਾ ਦਾ ਜੰਮਦਾ ਬੱਚਾ ਵੀ ਫੋਨ ਭਾਲਦਾ ਹਨਾ।
ਹਾਂ ਹਾਂ, ਅੱਜ ਦੀ ਪੀੜ੍ਹੀ ਵਾਲਾ ਤਾਂ ਜੰਮਦਾ ਵੀਰੇ। ਹੂੰ, ਫੋਨ ਦਾ ਕਰੇਜ ਆਪਾਂ ਨੂੰ ਪਿਆ।
ਠੀਕ ਹੈ।
ਪਹਿਲਾਂ ਮੇਰੇ ਕੋਲ ਜ ਕਾਲਜ ਜਦੋਂ ਮੈਂ ਲੱਗਿਆ ਵੀ ਆ, ਫਸਟ ਈਅਰ 'ਚ ਮੇਰੇ ਕੋਲ ਜੀਓ ਦਾ ਫੋਨ ਸੀ ਵੀਰੇ।
ਅੱਛਾ, ਜਿਹੜੇ ਚੱਲੇ ਸੀ।
ਸਾਰੇ ਲੋਕ ਹੱਸਿਆ ਕਰਨ ਵੀ ਸਾਲਾ ਫੋਨ ਕਿਹਾ ਚੱਕੀ ਫਿਰਦਾ। ਉਹ ਇੱਕ ਦਿਨ ਕਲਾਸ 'ਚ ਸਾਲਾ ਫੋਨ ਆਇਆ ਕਿਸੇ ਦਾ, ਸਾਲੇ ਦੀ ਰਿੰਗ ਨਾ ਬੰਦ ਹੋਵੇ, ਗਾਣਾ ਚੱਲ ਪਿਆ ਫੋਨ ਤੇ। ਸਾਰੇ ਮੇਰੇ ਵੱਲ ਦੇਖਣ ਸਟੂਡੈਂਟ ਵੀ ਕਮਾਲ ਦਾ ਬੰਦਾ। ਫਿਰ ਉਦੋਂ ਫੋਨ ਲਿਆ ਦੀ ਬਾਈ, ਸਾਲੀ ਬੇਇੱਜ਼ਤੀ ਜੀ ਫੀਲ ਹੋਈ। ਮੈਂ ਕਿਹਾ ਫੋਨ ਲੈ ਯਾਰ ਨਵਾਂ।
ਅੱਛਾ। ਠੀਕ ਹੈ।
ਹਾਂ, ਫਿਰ ਮੈਂ ਓਪੋ ਦਾ ਫੋਨ ਲਿਆ ਸੀਗਾ ਬਾਈ। ਬਹੁਤ ਤੋਂ ਬਾਅਦ ਹੌਲੀ ਹੌਲੀ ਆਪਣਾ ਜਾਨਵਰ ਜੂਨਵਰ 'ਚ ਫਿਰ ਤਾਂ ਪਤਾ ਹੀ ਨਹੀਂ ਬਾਈ ਕਿੰਨੇ ਕੁ ਫੋਨ ਲੰਘਾਤੇ।
ਅੱਛਾ।
ਹਾਂ, ਤੇ ਮਹਿੰਗੇ ਤੋਂ ਮਹਿੰਗੇ ਬ੍ਰਾਂਡ ਪਾ ਕੇ ਫਿਰ ਆਪਾਂ ਬੱਕਰੀਆਂ ਚਾਰੀਆਂ ਨੇ।
ਅੱਛਾ।
ਹਾਂ, ਸਿਆਲ 'ਚ ਆਪਾਂ ਹੁੱਡੀਆਂ ਪਾ ਕੇ ਪੱਚੀ ਪੱਚੀ ਪੈਂਤੀ ਪੈਂਤੀ ਸੌ ਵਾਲੀਆਂ, ਮਹਿੰਗੇ ਤੋਂ ਮਹਿੰਗੇ ਬੂਟ ਪਾ ਕੇ ਬਾਰਾਂ ਬਾਰਾਂ ਤੇਰਾਂ ਤੇਰਾਂ ਸੌ ਵਾਲੇ, ਦੋ ਦੋ ਹਜ਼ਾਰ ਵਾਲੇ ਪੈਂਟਾਂ ਪਾ ਕੇ ਸਿਰੇ ਦੀਆਂ ਬ੍ਰਾਂਡਡ ਬੱਕਰੀਆਂ ਚਾਰੀਆਂ ਨੇ।
ਠੀਕ ਹੈ। ਯਾਨੀ ਸ਼ੌਂਕ ਪੂਰਾ ਐਨ ਜ਼ਿੰਦਗੀ ਦਾ ਹੰਢਾਇਆ ਹੈ ਨਾ।
ਸ਼ੌਂਕ ਪੂਰੇ ਕਰੇ ਨੇ। ਹਾਂ ਹਾਂ, ਐਨ ਹੁਣ ਬਾਈ ਥੋੜਾ ਜਿਹਾ ਸਰਕਲ ਡਾਊਨ ਹੋ ਗਿਆ, ਪਤਾ ਹੀ ਹੈ ਹਨਾ, ਬੱਕਰੀਆਂ ਵੀ ਘੱਟ ਹੋ ਗਈਆਂ ਆਪਣੇ ਕੋਲੇ, ਵੇਚ ਵੇਚ ਗਈਆਂ ਦੀ ਬਾਈ ਬੱਕਰੀਆਂ ਮੇਰੀਆਂ।
ਅੱਛਾ। ਹਾਂ, ਅਸੀਂ ਬੱਕਰੀਆਂ ਪਹਿਲਾਂ ਵੱਧ ਦੀ ਹਨਾ।
ਹਾਂ, ਕੋਈ ਲੜਾਈ ਝਗੜਾ ਹੋ ਗਿਆ ਸੀਗਾ, ਜੇਲ੍ਹ ਜਾਣਾ ਪੈ ਗਿਆ।
ਅੱਛਾ।
ਚਾਰ ਮਹੀਨੇ ਬਾਈ ਜੇਲ੍ਹ ਚ ਲਾ ਕੇ ਆਇਆ। ਫਿਰ ਉਧਰ ਸਾਡੇ ਪੈਸੇ ਪੂਸੇ ਕਾਫੀ ਲੱਗ ਗਏ, ਬੱਕਰੀਆਂ ਫਿਰ ਪਿੱਛੋਂ ਚਾਰਨ ਵਾਲਾ ਹੈ ਨਹੀਂ ਸੀ ਕੋਈ, ਜੇਲ੍ਹ ਚੋਂ ਫੋਨ ਫਾਨ ਕਰਤੇ ਸੀ ਵੀ ਬੱਕਰੀਆਂ ਵੇਚ ਦਿਓ।
ਠੀਕ ਹੈ।
ਫਿਰ ਉਹਦੇ ਕਰਕੇ ਸਿਸਟਮ ਜਿਹਾ ਹੋ ਗਿਆ। ਬਾਕੀ ਬੱਕਰੀਆਂ ਆਪਾਂ ਨੂੰ ਇੱਕ ਦੋ ਯਾਰਾਂ ਦੋਸਤਾਂ ਨੇ ਗਿਫਟ ਵੀ ਕਰੀਆਂ ਨੇ ਹਨਾ, ਉਹ ਵੀ ਤੁਹਾਨੂੰ ਦਿਖਾਉਣੇ ਆ।
ਠੀਕ ਹੈ। ਧੰਨਵਾਦ ਹੈ ਬਾਈਆਂ ਦਾ ਹਨਾ।
ਹਾਂ, ਬਹੁਤ ਬਹੁਤ ਧੰਨਵਾਦ ਉਹਨਾਂ ਦਾ।
ਤੇ ਜਿਵੇਂ ਜੇਲ੍ਹ ਦੇ ਵਿੱਚ ਗਏ ਫਿਰ ਪਸ਼ੂ ਪਸ਼ੂ ਵਿੱਚ, ਜਾਨੀ ਹੌਸਲਾ ਨਹੀਂ ਹਾਰਿਆ ਹੈ।
ਹੌਸਲਾ ਨਹੀਂ ਹਾਰਿਆ ਵੀਰੇ, ਯਾਨੀ ਕਿ ਕੇਰਾਂ ਤਾਂ ਆ ਕੇ ਮੈਂ ਜਦੋਂ ਜੇਲ੍ਹ ਚੋਂ ਆਇਆ, ਮੈਂ ਸਾਰੀਆਂ ਬੱਕਰੀਆਂ ਰਾਤ ਨੂੰ ਬਾਰਾਂ ਵਜੇ ਵੇਚੀਆਂ ਵੀਰੇ, ਅੱਧੀਆਂ ਜਿਹੜੀਆਂ ਰਹਿ ਗਈਆਂ ਸੀਗੀਆਂ।
ਠੀਕ ਹੈ।
ਇੰਨਾ ਮਨ ਟੁੱਟਿਆ ਮੇਰਾ ਵੀ ਮੇਰੀਆਂ ਬੱਕਰੀਆਂ ਨਹੀਂ ਸਾਂਭੀਆਂ ਕਿਸੇ ਨੇ।
ਰਾਤ ਨੂੰ? ਅੱਛਾ।
ਹਾਂ, ਜੇਲ੍ਹ 'ਚ ਮੈਂ ਬਹੁਤ ਫੋਨ ਕਰੇ ਬਾਈ, ਬੱਕਰੀਆਂ ਸਾਂਭ, ਕਿਹੜਾ ਆਉਂਦਾ ਬਾਈ, ਡਰਦਾ ਅਗਲਾ ਕਹਿੰਦਾ ਪੁਲਿਸ ਸਾਨੂੰ ਨਾ ਚੱਕ ਕੇ ਲੈ ਜੇ।
ਅੱਛਾ, ਜਾਣੀ ਮੌਕੇ ਤੇ ਸਾਥ ਨਹੀਂ ਦਿੱਤਾ ਕਿਸੇ ਨੇ।
ਹਾਂ, ਮੌਕੇ ਤੇ ਕਿਸੇ ਨੇ ਸਾਥ ਨਹੀਂ ਦਿੱਤਾ, ਆਪਾਂ ਐਵੇਂ ਕਹਿ ਦਈਏ ਬਾਈ। ਹੁਣ ਬੇਸ਼ੱਕ ਲੋਕ ਗੱਲਾਂ ਮਾਰੀ ਜਾਣ, ਸਾਨੂੰ ਕਹਿ ਦਿੰਦਾ, ਸਾਨੂੰ ਕਹਿ ਦਿੰਦਾ ਨਾ।
ਅੱਛਾ,
ਹਾਂ, ਜਿਹੜਾ ਮਾੜਾ ਟਾਈਮ ਸੀਗਾ ਉਹ ਲੰਘ ਗਿਆ।
ਯਾਨੀ ਮੌਕੇ ਤੇ ਕੋਈ ਨਹੀਂ ਖੜਿਆ ਹੈ।
ਹਾਂ, ਮੌਕੇ ਤੇ ਕੋਈ ਨਹੀਂ ਖੜਿਆ ਵੀਰੇ।
ਠੀਕ ਹੈ, ਯਾਨੀ ਗਲਤ ਗੱਲ ਹੈ ਜਿਵੇਂ ਤੁਸੀਂ ਬਹੁਤ ਖੜੇ ਬਾਈਆਂ ਨਾਲ ਹਨਾ।
ਹੂੰ ਗੱਲ ਹਾਂ, ਆਹ ਬੱਕਰੀ ਵੀ ਬਾਈ ਵੇਚਤੀ ਸੀ ਆਪਾਂ ਨੇ ਦੁਖੀ ਹੋ ਕੇ।
ਅੱਛਾ।
ਹਾਂ, ਇਹ ਬੱਕਰੀ ਦੇਖ ਲਓ, ਇਹ ਬੱਕਰੀ ਫਗਵਾੜੇ ਤੋਂ ਮੁੜ ਕੇ ਆਈ ਹੈ, ਰਿਆਸਤ ਖਾਨ ਲੈ ਗਿਆ ਜੀ ਬੱਕਰੀ।
ਠੀਕ ਹੈ। ਅੱਛਾ, ਯਾਨੀ ਮੈਨੂੰ ਲੱਗਦਾ ਸਭ ਤੋਂ
ਹਾਂ, ਪੈਂ ਹਾਂ, ਆਹ ਪੱਠ ਦੀ ਨਾਲ, ਆਹ ਛੇਲਾ ਦੀ ਨਾਲ ਬਾਈ।
ਇਸੇ ਬੱਕਰੀ ਦੇ ਨੇ
ਹਾਂ, ਅੱਜ ਦੇ ਟਾਈਮ 'ਚ ਮੈਂ ਪੱਠ ਔਰ ਛੇਲੇ ਲੱਖ ਰੁਪਏ ਦੇ ਵੇਚ ਦੂੰ।
ਹੈਗੇ ਨੇ ਜੀ, ਸਹੀ ਗੱਲ ਹੈ।
ਹਾਂ,
ਤੇ ਬੱਕਰੀ ਵੀ ਫੜਿਓ ਜਿਹੜਾ ਮਾੜਾ ਜਿਹਾ।
ਇਹ ਹਾਂ, ਇਹ ਬੱਕਰੀ ਛੇਲਾ ਵਿੱਚ ਬਾਈ ਦੋ ਬੱਚੇ, ਬੱਕਰੀ ਪੈਂਤੀ ਹਜ਼ਾਰ ਦੀ ਦੇਤੀ ਸੀਗੀ, ਪੈਂਤੀ ਹਜ਼ਾਰ ਦੀ ਵੀਰੇ।
ਕਿੰਨੇ ਦੀ? ਅੱਛਾ ਜੀ।
ਹਾਂ, ਬੱਕਰੀ ਕਿੱਦਾਂ ਮੁੜੀ, ਬੰਦਾ ਫੋਨ ਬੱਕਰੀ ਦੇਤੀ, ਪੈਸੇ ਹਲੇ ਪਾਏ ਨਹੀਂ ਦੀ ਅਕਾਊਂਟ 'ਚ ਉਹਨੇ।
ਯਾਰ ਬੱਕਰੀ ਇਹਦਾ।
ਮੈਂ ਫੋਨ ਕਰਿਆ, ਮੈਂ ਕਿਹਾ ਬਾਈ ਪੈਸੇ ਪਾ ਦਿਓ ਅਕਾਊਂਟ 'ਚ।
ਅੱਛਾ। ਠੀਕ ਹੈ। ਅੱਛਾ।
ਉਹ ਕਹਿੰਦਾ ਯਾਰ ਤੇਰੀ ਬੱਕਰੀ ਹੈ ਇੱਕ ਲੋਹੀ ਵੀ ਉਹਦਾ ਥਣ ਚੱਕਿਆ ਪਿਆ ਮਾੜਾ ਜਿਹਾ ਯਾਰ, ਕਹਿੰਦਾ ਵੀ ਪੈਸੇ ਘੱਟ ਦਊਂਗਾ। ਬਾਪਾ ਕਿਹਾ ਵੀ ਪੈਸੇ ਨਹੀਂ ਵੀਰੇ ਘੱਟ ਰਹਿਣੇ, ਤੂੰ ਬੱਕਰੀ ਮੋੜ ਜਾ, ਵੀ ਚਾਹੇ ਪੰਜ ਹਜ਼ਾਰ ਖਰਚਾ ਮੇਰੇ ਤੋਂ ਲੈ ਲਾ।
ਠੀਕ ਹੈ।
ਬਾਏ ਬੱਕਰੀ ਮੋੜੀ ਵੀਰੇ। ਹੁਣ ਜਿਹੜਾ ਵੀ ਆਉਂਦਾ ਅਗਲਾ ਹੋਰ ਮੇਰੀਆਂ ਬੱਕਰੀਆਂ ਦੇਖੇ ਨਾ ਦੇਖੇ, ਅਗਲਾ ਇਹਦੇ ਵੱਲ ਨਿਗਾਹ ਟਕਾ ਕੇ ਖੜ ਜਾਂਦਾ ਵੀ ਬੱਕਰੀ ਕਿਆ ਬੱਕਰੀ ਐ।
ਅੱਛਾ।
ਇਕਤਾਲੀ ਇੰਚ ਹਾਈਟ ਹੈ ਵੀਰੇ ਬੱਕਰੀ ਦੀ।
ਠੀਕ ਹੈ। ਹੈਗੀ ਜੀ, ਤੁਹਾਨੂੰ ਦੱਸਣ ਲੱਗ ਰਹੀ ਹੈ।
ਹੂੰ
ਤੇ ਬੱਕਰੀਆਂ ਹੁਣ ਹੋਣੀਆਂ ਪੰਦਰਾਂ ਸੋਲਾਂ।
ਹਾਂ ਵੀਰੇ, ਪੰਦਰਾਂ ਸੋਲਾਂ ਬੱਕਰੀਆਂ ਨੇ ਵੀਰੇ।
ਠੀਕ। ਤੇ ਬਾਈ ਜਿਵੇਂ ਛੋਟੀ ਜਿਹੀ ਉਮਰ ਦੇ ਵਿੱਚ ਜਾਣੀ ਜੇਲ੍ਹ ਜਾਣਾ ਬਹੁਤ ਉਹ ਹੈ, ਤੇ ਜੇਲ੍ਹ ਦੇ ਵਿੱਚ ਜਾ ਕੇ ਕੀ ਕੁਛ ਸਿੱਖਿਆ ਬਾਈ?
ਹਾਂ ਵੀਰੇ, ਜੇਲ੍ਹ 'ਚ ਤਾਂ ਇਹੀ ਕੁਛ ਸਿੱਖਿਆ ਵੀਰੇ ਵੀ ਜੇ ਕੋਈ ਬੰਦਾ ਚਾਰ ਗੱਲਾਂ ਕਹਿ ਜਾਂਦਾ ਕਹਾ ਲਓ।
ਅੱਛਾ।
ਹਾਂ, ਬਿਨਾਂ ਮਤਲਬ ਤੋਂ ਲੜਨ ਦਾ ਕੋਈ ਫਾਇਦਾ ਨਹੀਂ ਹੈਗਾ ਹਨਾ।
ਠੀਕ ਹੈ।
ਪਰਿਵਾਰ ਆਪਣਾ ਪਹਿਲੇ ਹੀ ਪਿੱਛੋਂ ਠੀਕ ਠਾਕ ਜਾਵੇ, ਆਪਾਂ ਗੁੰਡਾ ਕਰਦੀਆਂ ਕਰਦੇ ਫਿਰੀਏ, ਵਧੀਆ ਨਹੀਂ ਲੱਗਦੀ ਗੱਲ।
ਅੱਛਾ, ਬਹੁਤ ਵਧੀਆ ਗੱਲ ਕਹੀ ਹੈ ਜਾਣੀ ਹਨਾ।
ਹੂੰ ਹਾਂ, ਉੱਥੇ ਬਾਈ ਇਹੀ ਗੱਲਾਂ ਸਮਝਾਉਂਦੇ ਨੇ। ਉੱਥੇ ਲੋਕ ਕਹਿੰਦੇ ਨੇ ਉੱਥੇ ਬਦਮਾਸ਼ ਹੁੰਦੇ ਨੇ, ਇਹ ਹੁੰਦੇ ਉਹ ਹੁੰਦੇ ਨੇ। ਉੱਥੇ ਕੋਈ ਬਦਮਾਸ਼ ਨਹੀਂ ਹੁੰਦਾ, ਕੁਝ ਨਹੀਂ ਹੁੰਦਾ। ਜਾ ਕੇ ਤਕੜੇ ਤਕੜੇ ਮੁੰਡੇ ਘਰਾਂ ਦੇ ਜਿਹੜੇ ਮਰਡਰ ਕਰਕੇ ਆਏ ਨੇ, ਉਹ ਵੀ ਇਹ ਸਿੱਖਿਆ ਦਿੰਦੇ ਨੇ ਵੀ ਸਾਲੇ ਉਹ ਬਾਹਰ ਜਾ ਕੇ ਲੜਿਓ ਨਾ।
ਅੱਛਾ।
ਹਾਂ, ਵੀ ਨੀਵੇਂ ਹੋ ਕੇ ਟਾਈਮ ਕੱਢ ਲਓ। ਜੇ ਅਗਲਾ ਇੱਕ ਥੱਪੜ ਮਾਰਦਾ, ਅਗਲੇ ਨੂੰ ਇਦਾਂ ਕਹੇ ਵੀ ਇੱਕ ਇੱਧਰ ਮਾਰ ਵੀਰੇ, ਨਿੰਗ ਜਾ।
ਅੱਛਾ, ਯਾਨੀ ਇੰਨੀ ਸਿੱਖਿਆ ਮਿਲਦੀ ਹੈ ਜੇਲ੍ਹ।
ਇੰਨੀ ਸਿੱਖਿਆ ਮਿਲਦੀ ਆ ਵੀਰੇ।
ਠੀਕ ਹੈ। ਤੇ ਮਾਹੌਲ ਦੀ ਗੱਲ ਕਰੀਏ, ਜੇਲ੍ਹ ਦਾ ਮਾਹੌਲ ਕਿਵੇਂ ਹੁੰਦਾ ਬਾਈ?
ਹਾਂ, ਮਾਹੌਲ ਵੀਰੇ ਬਾਹਰ ਵਰਗਾ ਤਾਂ ਹੈ ਨਹੀਂ, ਪਰ ਅੰਦਰ ਸੁਵਿਧਾ ਸਾਰੀ ਆ।
ਅੱਛਾ।
ਹਾਂ, ਸਾਰੀਆਂ ਸਹੂਲਤਾਂ ਨੇ ਵੀਰੇ। ਜੇ ਤੇਰੇ ਝਰੀਟ ਵੀ ਲੱਗ ਗਈ, ਤੈਨੂੰ ਚੱਕ ਕੇ ਭੱਜਦੇ ਫਿਰਨਗੇ ਵੀ ਬੰਦੇ ਦੇ ਝਰੀਟ ਕਦੋਂ ਲੱਗ ਗਈ।
ਠੀਕ ਹੈ। ਠੀਕ ਹੈ।
ਇੰਨੀ ਸੁਵਿਧਾ, ਖਾਣਾ ਪੀਣਾ ਵਧੀਆ, ਸਭ ਵਧੀਆ ਅਰੇਂਜਮੈਂਟ ਹੁੰਦਾ ਵੀਰੇ ਜੇਲ੍ਹ 'ਚ।
ਠੀਕ ਹੈ।
ਹੂੰ
ਤੇ ਥੋੜਾ ਜਿਹਾ ਬੱਕਰੀ ਤੁਹਾਡੀ ਬਹੁਤ ਵਧੀਆ ਬੱਕਰੀ ਹੈ ਹਨਾ ਸਾਰੇ ਮਾਲ ਦੇ ਵਿੱਚੋਂ, ਤੇ ਯਾਨੀ ਬੱਕਰੀ ਲੰਬੀ ਵੀ ਹੈ ਤੇ ਉੱਚੀ ਵੀ ਹੈ ਹਨਾ।
ਹਾਂ ਵੀਰੇ। ਹੂੰ
ਤੇ ਕਿੰਨੇ ਸੂਏ ਲਏ ਨੇ ਬਾਈ ਪਾਲੀ ਇਹ ਤੋਂ?
ਇਹ ਵੀਰੇ ਤੀਜੇ ਸੂਏ ਸੂ ਹੁਣ, ਦੋ ਸੂਏ ਦੇ ਚੁੱਕੀ ਆ,
ਠੀਕ ਹੈ, ਯਾਨੀ ਵੇਚ ਵੀ ਦਿੱਤੀ ਦੀ ਫੇਰ ਵੀ ਜਾਨੀ ਮਨ ਦੀ ਰੀਝ ਤੇ ਵੀ ਬੱਕਰੀ ਮੋੜ ਕੇ ਘਰੇ ਲਿਆਉਣੀ ਆਪਣੇ।
ਵੇਚ ਵੀ ਦਿੱਤੀ ਦੀ ਬਾਈ। ਹਾਂ, ਇਹਦਾ ਸਮਝ ਲਓ ਵੀ ਕਿਸਮਤ ਮੁੜ ਕੇ ਆਈ ਆ ਵੀਰੇ।
ਠੀਕ ਹੈ।
ਹਾਂ, ਇਹ ਘਰ ਦੀ ਬੱਕਰੀ ਜਿਹੜੀ ਲਾਸਟ ਬੱਕਰੀ ਆਪਣੀ ਇਹ ਆ।
ਜਾਣੀ ਆਪਣੇ ਘਰੇ ਹੀ ਜੰਮੀ ਤੀ ਬਾਈ?
ਘਰੇ ਜੰਮੀ ਦੀ ਵੀਰੇ, ਆਪਣੇ ਕੋਲ ਸਾਰੀਆਂ ਬੱਕਰੀਆਂ ਇਹਦੇ ਨਾਲ ਦੀਆਂ ਸੀਗੀਆਂ ਜਿਹੜੀਆਂ ਵੇਚੀਆਂ ਨੇ।
ਠੀਕ ਹੈ। ਜੇ ਇਹਦੀ ਖਾਨਦਾਨ ਦੀ ਗੱਲ ਕਰੀਏ ਵੀ ਪੁਰਾਣਾ ਕਿੱਥੋਂ ਚੱਲਿਆ ਹੋਇਆ?
ਹਾਂ, ਇਹ ਪੁਰਾਣਾ ਬਾਈ ਤੁਹਾਨੂੰ ਦੱਸਿਆ ਵੀ ਇਹ ਬੁੱਗੇ ਵਾਲੇ ਬਾਈ ਜਿਹੜਾ ਲੱਖੀ, ਉਹ ਜਿਹੜਾ ਬੱਕਰਾ ਦੀ ਪੁਰਾਣਾ, ਉਹ ਬੱਕਰੇ ਦੀ ਪੱਠ ਆ ਵੀਰੇ ਇਹ।
ਅੱਛਾ। ਠੀਕ ਹੈ।
ਹਾਂ, ਸ਼ੇਰੀ ਬੱਕਰੀ ਦੀ ਇਹਦੀ ਮਾਂ, ਆਪਣੇ ਘਰ ਦੀ ਬੱਕਰੀ ਦੀ ਜਿਹੜੀ, ਉਹ ਇਹਦੀ ਮਾਂ ਸੀਗੀ।
ਠੀਕ ਹੈ। ਠੀਕ ਹੈ।
ਹਾਂ ਵੀਰੇ, ਬੱਕਰਾ ਲੱਖੀ ਬਾਈ ਦਾ ਸੀਗਾ ਵੀਰੇ।
ਬੱਕਰਾ ਯਾਨੀ ਲੱਖੀ ਬਾਈ ਦਾ। ਠੀਕ ਹੈ। ਤੇ ਲੱਖੀ ਬਾਈ ਨੇ ਕਿੰਨਾ ਕੁ ਸਾਥ ਦਿੱਤਾ ਬਾਈ ਜ਼ਿੰਦਗੀ 'ਚ?
ਹਾਂ, ਲੱਖੀ ਬਾਈ ਨੇ ਵੀਰੇ ਆਪਣਾ ਬਹੁਤ ਸਾਥ ਦਿੱਤਾ ਆ। ਬਾਈ ਨੇ ਆਪਾਂ ਨੂੰ ਹੁਣ ਬੱਕਰੀ ਵੀ ਗਿਫਟ ਕਰੀ ਆ ਇੱਕ, ਹਨਾ।
ਅੱਛਾ।
ਹਾਂ, ਪਿਆਰ ਵਜੋਂ ਵੀ ਲੈ ਫੜ ਬਾਈ, ਤੈਨੂੰ ਸਿਰੇ ਦੀ ਚੀਜ਼ ਲਿਆ ਕੇ ਦਿੱਤੀ ਆ, ਹਨਾ। ਤੇ ਉਹ ਬਾਈ ਨੇ ਆਪਣਾ ਬਹੁਤ ਜ਼ਿਆਦਾ ਸਾਥ ਦਿੱਤਾ ਜ਼ਿੰਦਗੀ 'ਚ, ਮਾੜੇ ਟਾਈਮ 'ਚ ਹਰੇਕ 'ਚ ਆਪਣੇ ਨਾਲ ਖੜਦਾ ਆ, ਬੋਲ ਵੀ ਦਿੰਦਾ ਆਪਾਂ ਨੂੰ, ਘੂਰ ਵੀ ਦਿੰਦਾ ਆ, ਪਰ ਆਪਾਂ ਕਦੇ ਗੱਲਾਂ ਦਾ ਗੁੱਸਾ ਨਹੀਂ ਕਰਿਆ ਹੈਗਾ।
ਠੀਕ ਹੈ। ਠੀਕ ਹੈ।
ਹੂੰ
ਤੇ ਜਾਣੀ ਜੇ ਉਸਤਾਦ ਦੀ ਗੱਲ ਕਰੀਏ ਬੱਕਰੀਆਂ ਦੇ ਕਿੱਤੇ ਵਿੱਚ ਕੌਣ ਮੰਨਿਆ ਬਾਈ ਅੱਜ ਤੁਸੀਂ?
ਬੱਕਰੀਆਂ ਦੇ ਕਿੱਤੇ ਦਾ ਬਾਈ ਆਪਣਾ ਉਸਤਾਦ ਲੱਖੀ ਬਾਈ ਉਹ ਆ।
ਠੀਕ ਹੈ।
ਹੂੰ ਹੁਣ ਹਾਂ ਹਾਂ ਵੀਰੇ, ਯਾਨੀ ਕਿ ਮੇਨ ਬੰਦਾ ਆਪਣਾ ਉਹ ਆ, ਉਹ ਨਹੀਂ ਆਪਾਂ ਨੂੰ ਸਾਰੀਆਂ ਪੜਤੀਆਂ ਪੜਾਈਆਂ ਨੇ, ਬੱਕਰੀਆਂ ਦੇ ਸੌਦੇ ਕਰਨੇ, ਗੱਟ ਬਣਾਉਣੇ, ਬੱਕਰੀ ਕਿਵੇਂ ਜਚਾ ਕੇ ਖੜਾਣੀਆਂ, ਕਿਵੇਂ ਝੰਗਾ ਵੱਢਣੀਆਂ ਨੇ, ਅਗਲੇ ਨਾਲ ਗੱਲਬਾਤ ਕਿਵੇਂ ਕਰਨੀ ਆ, ਕਿਵੇਂ ਬੱਕਰੀਆਂ ਕੋਲ ਬਣ ਕੇ ਰਹਿਣਾ ਆ, ਸਾਰਾ ਕੁਝ ਉਹਨੇ ਸਿਖਾਇਆ ਬਾਈ।
ਉਹ ਨਹੀਂ ਸਿਖਾਇਆ ਜਾਣੀ ਸਾਰਾ ਕੁਝ ਜਾਣੀ ਠੀਕ ਹੈ। ਠੀਕ ਹੈ, ਵੀ ਕਿਵੇਂ ਆਏ ਗਏ ਦੀ ਇੱਜ਼ਤ ਸਾਰਾ ਜਾਣੀ ਸਾਰੀਆਂ ਉਸਤਾਦ ਨੇ ਸਿਖਾ ਕੇ ਐਨ।
ਹੂੰ ਹਾਂ ਹਾਂ, ਸਾਰਾ ਕੁਝ ਸਾਰੀਆਂ ਵੀਰੇ ਉਹਨੇ ਸਿਖਾਈਆਂ ਨੇ।
ਠੀਕ ਹੈ, ਜਾਣੀ ਲੱਖੀ ਬਾਈ ਦਾ ਬਹੁਤ ਧੰਨਵਾਦ ਹੈ।
ਹਾਂ ਹਾਂ,
ਤੇ ਹੋਰ ਬੱਕਰੀਆਂ ਦਿਖਾਓ ਜਿਹੜੀਆਂ ਤੁਸੀਂ ਕਿਹਾ ਵੀ ਬਾਈਆਂ ਨੇ ਮਾੜੇ ਟਾਈਮ ਦੇ ਵਿੱਚ ਸਾਥ ਦਿੱਤਾ ਆਪਣਾ, ਉਹਨਾਂ ਦਾ ਵੀ ਆਪਾਂ ਧੰਨਵਾਦ ਕਰਦੇ ਹਾਂ ਬਾਈਆਂ ਦਾ।
ਗਿਫਟ, ਹਾਂ ਹਾਂ ਵੀਰੇ, ਉਹ ਬੱਕਰੀ ਫੜ ਕੇ ਲਿਆ ਬਬਲੂ ਜਾ।
ਤੇ ਆਪਾਂ ਤੇ
ਆ ਪੱਠ ਬਾਈ ਆਪਾਂ ਨੂੰ ਗਿਫਟ ਕਰੀ ਸੀਗੀ ਆਪਣੇ ਭਰਾ ਨੇ, ਛੋਟੇ ਨੇ, ਜਸ਼ਨ ਭਰਪੂਰਗੜ੍ਹ ਵਾਲਾ, ਮੰਗਾ ਵੀ ਕਹਿੰਦੇ ਨੇ ਉਹਨੂੰ ਬਾਈ ਨੂੰ, ਉਹਨੇ ਬਾਈ ਆ ਪੱਠ ਆਪਾਂ ਨੂੰ ਗਿਫਟ ਕਰੀ ਸੀਗੀ।
ਅੱਛਾ। ਠੀਕ ਹੈ। ਠੀਕ ਹੈ।
ਹਾਂ ਜੀ, ਉਹ ਵਿਚਾਰਾ ਜਦੋਂ ਮੈਂ ਉਹਨੂੰ ਪਤਾ ਲੱਗ ਗਿਆ ਵੀ ਬੱਕਰੀਆਂ ਵੇਚਤੀਆਂ ਬਾਈ ਨੇ, ਹੈ ਵੀ ਦੋ ਤਿੰਨ ਕੇ ਰਹਿ ਗਈਆਂ, ਉਹ ਵਿਚਾਰਾ ਦੂਜੇ ਦਿਨ ਪੱਠ ਚੱਕ ਕੇ ਘਰੇ ਛੱਡ ਗਿਆ।
ਤੇ ਬਹੁਤ ਹਾਂ।
ਕਹਿੰਦਾ ਲੈ ਫੜ ਬਾਈ ਪੱਠ ਲੈ ਲੈ, ਕਹਿੰਦਾ ਬੱਕਰੀਆਂ ਸੁਣ ਗਿਆ, ਦੋ ਪੱਠਾਂ ਹੋਰ ਦਊਂਗਾ ਤੈਨੂੰ।
ਅੱਛਾ। ਜਾਣੀ ਇੰਨਾ ਬਾਈ ਨੇ ਸਾਥ ਦਿੱਤਾ।
ਹਾਂ ਹਾਂ ਬਾਈ, ਉਹ ਮੁੰਡੇ ਕੋਲ ਵੀ ਬੱਕਰੀਆਂ ਬਾਰਾਂ ਤੇਰਾਂ ਕੀ ਨੇ।
ਤੇ ਆਪਣਾ ਗਵਾਂਢੀ? ਅੱਛਾ, ਫੇਰ ਵੀ ਜਾਣੀ ਤੁਹਾਡਾ।
ਹਾਂ, ਉਹਨੇ ਫੇਰ ਵੀ ਆਪਾਂ ਨੂੰ ਪੱਠ ਲਿਆ ਕੇ ਦਿੱਤੀ ਆ।
ਠੀਕ ਹੈ।
ਉਹਨੇ ਇਹ ਗੱਲ ਵੀ ਕਹਿਤੀ ਵੀ ਸਾਰੀਆਂ ਬੱਕਰੀਆਂ ਲੈ ਕੇ ਇੱਥੇ ਛੱਡ ਲਾ, ਵੀ ਤਾਂ ਵੀ ਕੋਈ ਚੱਕਰ ਨਹੀਂ ਹੈਗਾ।
ਅੱਛਾ।
ਹਾਂ
ਠੀਕ ਹੈ, ਯਾਨੀ ਮਿੱਤਰ ਦਾ ਸ਼ੁਰੂ ਤੋਂ ਹੈ।
ਹਾਂ ਹਾਂ ਵੀਰੇ, ਛੋਟਾ ਭਾਈ ਉਹ ਆ ਵੀਰੇ ਆਪਣਾ, ਸਮਝ ਲਓ ਲੜਾਈ 'ਚ ਵੀ ਮੇਰੇ ਨਾਲ ਹੀ ਸੀਗਾ ਉਹ, ਆਪਣੇ ਨਾਲ ਹੀ ਜੇਲ੍ਹ ਕੱਟ ਕੇ ਆਇਆ।
ਤੇ ਬਾਈ। ਠੀਕ। ਅੱਛਾ। ਠੀਕ ਹੈ।
ਹਾਂ, ਜਿੱਥੇ ਵੀ ਰਿਹਾ ਚੰਗੇ ਟਾਈਮ 'ਚ ਮਾੜੇ ਟਾਈਮ 'ਚ ਆਪਣੇ ਨਾਲ ਹੀ ਰਿਹਾ, ਸਾਥ ਨਹੀਂ ਛੱਡਿਆ ਵੀਰੇ ਉਹਨੇ ਆਪਣਾ, ਯਾਰ ਹੀ ਨਹੀਂ ਤੋੜੀ।
ਯਾਨੀ ਸਾਥ ਨਹੀਂ ਛੱਡਿਆ, ਯਾਰੀ ਨਹੀਂ ਤੋੜੀ ਜਾਣੀ। ਨਹੀਂ ਮਾੜੇ ਟਾਈਮ 'ਚ ਲੋਕ ਯਾਰੀ ਛੱਡ ਜਾਂਦੇ ਨੇ, ਹਨਾ।
ਹਾਂ ਹਾਂ, ਨਾਲੇ ਬਾਈ ਜੇ ਦੇਖੋ ਬੰਦੇ ਨੂੰ ਤੁਸੀਂ ਕਹੋਗੇ ਲੜਾਈ ਵਾਲਾ ਬੰਦਾ, ਹਾਂ ਹਾਂ, ਚਾਲੀ ਪੰਤਾਲੀ ਕਿਲੋ ਦਾ ਬੰਦਾ ਆ।
ਠੀਕ ਹੈ। ਅੱਛਾ, ਬਸ ਜਿਗਰੇ ਦੀ ਗੱਲ ਹੈ।
ਜਿਗਰਾ ਤਾਂ ਤੁਸੀਂ ਰੱਬ ਦਾ ਨਾਂ ਹੀ ਆ ਵੀਰੇ, ਸਮਝ ਲਓ। ਜੇ ਆਪਾਂ ਕਹਿਦਾ ਵੀ ਫਲਾਨੇ ਬੰਦੇ ਦੇ ਜਾ ਕੇ ਇੱਕਣ ਕਰਿਆ, ਮਿੰਟ ਮਾਰੂਗਾ ਵੀਰੇ।
ਠੀਕ ਹੈ, ਯਾਨੀ ਤੇਰੀ ਗੱਲ ਨਹੀਂ ਮੋੜਦਾ।
ਹੂੰ ਗੱਲ ਨਹੀਂ ਮੋੜਦਾ ਆਪਣੀ।
ਠੀਕ ਹੈ, ਇਹ ਬਾਈ ਉਹਨੇ ਗਿਫਟ ਕਰੀ ਹੈ।
ਹਾਂ ਹਾਂ,
ਤੇ ਜੇਕਰ ਆ ਬੱਕਰੀ ਦੀ ਗੱਲ ਕਰੀਏ ਬਾਈ,
ਇਹ ਆਪਾਂ ਨੂੰ ਬਾਈ ਆਪਣੇ ਉਸਤਾਦ ਨੇ ਲੱਖੀ ਬਾਈ ਨੇ ਗਿਫਟ ਕਰੀ ਆ।
ਅੱਛਾ, ਠੀਕ ਹੈ।
ਹਾਂ ਵੀਰੇ। ਹੂੰ ਹਾਂ ਵੀਰੇ, ਤਿੰਨ ਮਹੀਨੇ ਦੀ ਗੱਭਣ ਆ ਵੀਰੇ ਬੱਕਰੀ, ਦੋ ਮਹੀਨੇ ਨੂੰ ਢਾਈ ਦੋ ਢਾਈ ਮਹੀਨੇ ਨੂੰ ਬੱਕਰੀ ਸੂੰਦੀ ਆ।
ਬੱਕਰੀ ਬਹੁਤ ਚੰਗੀ ਹੈ ਹਨਾ, ਜਾਤ ਜੂਤ ਦੀ ਹਨਾ, ਲੰਬੀ ਲੰਜੀ। ਠੀਕ ਹੈ। ਗੱਬਣ ਬੱਕਰੀ ਗੱਬਣ ਬਾਈ ਦੇ ਘਰੋਂ ਹੀ ਹੋਈ ਕੇ ਆਈ ਹੈ?
ਹਾਂ ਵੀਰੇ, ਘਰੋਂ ਹੋ ਕੇ।
ਠੀਕ ਹੈ। ਤੇ ਬਾਈ ਸਿੰਗੀ ਸੁੰਗੀ ਕੰਨ ਕੁੰਨ ਬਹੁਤ ਚੰਗੇ ਨੇ ਹਨਾ, ਜਾਨੀ ਬੱਕਰੀ ਦੀ ਜਾਤ ਪਿੱਛੋਂ ਰਵਾ ਚੰਗਾ ਹੈ ਹਨਾ, ਜਿਵੇਂ ਬਾਡੀ ਸਟਰਕਚਰ ਦੱਸ ਰਿਹਾ ਬੱਕਰੀ ਦਾ ਹਨਾ।
ਹੂੰ ਹਾਂ ਹਾਂ ਵੀਰੇ, ਚੰਗਾ ਵੀਰੇ ਰਵਾ। ਹਾਂ ਹਾਂ,
ਤੇ ਗੱਬਣ ਬੱਕਰੀ ਹੈ ਬਾਈ, ਤੇ ਬੱਕਰੀ ਲੰਬੀ ਬਹੁਤ ਹੈ ਤੇ ਸ਼ੇਰੀ ਡੱਬੀ ਆ ਜਾਂਦੀ ਹੈ ਹਨਾ।
ਲੰਬੀ ਬਹੁਤ ਆ। ਹਾਂ ਵੀਰੇ,
ਠੀਕ ਹੈ, ਲੱਖੀ ਬਾਈ ਦਾ ਧੰਨਵਾਦ।
ਹਾਂ,
ਤੇ ਜੇ ਕਿਸੇ ਬਾਈ ਤੇ ਲਸੌਟੀ ਪੈ ਜੇ ਤਾਂ ਸਾਰੇ ਬਾਈਆਂ ਨੂੰ ਆਪਣੇ।
ਸਾਰਿਆਂ ਨੂੰ ਮਦਦ ਕਰਨੀ ਚਾਹੀਦੀ ਹੈ ਵੀਰੇ। ਆਪਾਂ ਯਾਨੀ ਕਿ ਬਹੁਤ ਭਰਾਵਾਂ ਨੂੰ ਪੱਠਾਂ ਦੇ ਦੀਆਂ ਦਾਨ ਕਰਤੇ। ਆਪਾਂ ਇੱਕ ਰੀਲ ਵੀ ਪਾਈ ਹੋਈ ਆ ਵੀ ਇਹੋ ਜਿਹੀਆਂ ਬੱਕਰੀਆਂ ਦਾ ਤੂੰ ਮਾਣ ਕਰਦਾ, ਮੈਂ ਗਿਫਟ 'ਚ ਦੇ ਦਿੱਤੀਆਂ ਕਈਆਂ ਨੂੰ।
ਅੱਛਾ,
ਹਾਂ, ਇਹ ਆਪਾਂ ਰੀਲ ਵੀ ਪਾਈ ਹੋਈ ਇੱਕ ਬੋਲ ਕੇ ਵੀ ਮਾਣ ਮੂਣ ਨਹੀਂ ਕਰਨਾ ਚਾਹੀਦਾ ਨਾ, ਕਿਸੇ ਤੇ ਮਾੜਾ ਟਾਈਮ ਆ ਗਿਆ, ਅਗਲੇ ਨੂੰ ਚੀਜ਼ ਇਹੋ ਜਿਹੀ ਦੋ ਵੀ ਅਗਲਾ ਯਾਦ ਕਰੇ।
ਹੂੰ, ਠੀਕ ਹੈ।
ਹਾਂ, ਪਤਾ ਹੀ ਨਹੀਂ ਵੀਰੇ ਕਿੰਨੀਆਂ ਕੁ ਬੱਕਰੀਆਂ ਆਪਾਂ ਪੱਠਾਂ ਗਿਫਟ ਕਰਤੀਆਂ ਯਾਰਾਂ ਦੋਸਤਾਂ ਨੂੰ ਵੀ ਚੱਕ ਕੇ ਲੈ ਜਾਵੇ। ਆਪਾਂ ਨੂੰ ਵੀ ਬਾਈ ਮੇਰੇ ਘਰੇ ਪੰਦਰਾਂ ਦਸ ਪਏ ਨੇ ਇਸ ਟਾਈਮ, ਨੰਦਾ ਚੌਰ ਵਾਲੇ, ਬਲਾ ਚੌਰ ਵਾਲੇ, ਰੋਪੜ ਵਾਲੇ, ਮਦਨੀਪੁਰ ਵਾਲੇ।
ਅੱਛਾ ਅੱਛਾ,
ਆਪਾਂ ਨੂੰ ਹਰੇਕ ਮੇਰਾ ਭਰਾ ਕੋਈ ਦਾਹ ਗਿਫਟ ਕਰ ਜਾਂਦਾ, ਕੋਈ ਕੁੰਡੀ ਗਿਫਟ ਕਰ ਜਾਂਦਾ, ਕੋਈ ਬੱਕਰੀ ਗਿਫਟ ਕਰ ਜਾਂਦਾ। ਇਹ ਪਿਆਰ ਕਮਾਇਆ ਹੋਇਆ ਵੀਰੇ ਆਪਾਂ ਭਾਈਆਂ ਦਾ।
ਸਹੀ ਗੱਲ।
ਹਾਂ
ਧੰਨਵਾਦ ਕਰਦੇ ਆ ਜਿਹੜੇ ਬਾਈ ਇੰਨਾ ਬਾਈ ਨੂੰ ਪਿਆਰ ਕਰਦੇ ਨੇ ਹਨਾ, ਤੇ ਚਾਹਣ ਵਾਲੇ ਵੀ ਬਹੁਤ ਨੇ ਹਨਾ ਬਾਈ ਪਾਲੀ।
ਹਾਂ ਹਾਂ ਵੀਰੇ। ਹੂੰ ਚਾਹਣ ਵਾਲੇ ਬਹੁਤ ਨੇ ਵੀਰੇ, ਬਹੁਤ ਬਾਈ ਪਿਆਰ ਕਰਦੇ ਨੇ ਆਪਾਂ ਨੂੰ,
ਤੇ ਜੇਕਰ ਤੁਸੀਂ ਜਦੋਂ ਮਰਜ਼ੀ ਰੀਲ ਪਾ ਦਿਓ, ਸਾਰੀਆਂ ਸ਼ੇਅਰ ਕਰਦੇ ਨੇ ਹਨਾ ਬਾਈ।
ਸ਼ੇਅਰ ਕਰਦੇ ਨੇ ਵੀਰੇ। ਹੁਣ ਇੱਕ ਦੋ ਰੀਲਾਂ ਬੋਲੀਆਂ ਹੋਈਆਂ ਨੇ ਆਪਣੇ ਸਾਊਂਡ ਤੇ, ਰੀਲਾਂ ਬਹੁਤ ਬਣਾਉਂਦੇ ਨੇ ਭਰਾ ਆਪਣੇ।
ਹਾਂ, ਉਹਨਾਂ ਦਾ ਬਹੁਤ ਧੰਨਵਾਦ ਹੈ ਹਨਾ।
ਹਾਂ ਹਾਂ ਵੀਰੇ, ਬਹੁਤ ਬਾਈ ਸਪੋਰਟ।
ਤੇ ਬਹੁਤ ਬਣਾਉਣੀਆਂ ਵੀ ਚਾਹੀਦੀਆਂ ਨੇ, ਕਿਉਂਕਿ ਬਾਈ ਬੱਕਰੀਆਂ ਦੇ ਕਿੱਤੇ ਨੂੰ ਬਹੁਤ ਉੱਪਰ ਲੈ ਕੇ ਜਾ ਰਿਹਾ ਹੈ, ਤੇ ਆਪਣਾ ਇਹਦੇ ਵਿੱਚ ਬਹੁਤ ਬਾਈ ਦਾ ਮਾਣ ਵਾਲੀ ਗੱਲ ਹੈ ਜਿਹੜੀ ਗੱਲ ਹੈ ਹਨਾ।
ਹੂੰ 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 ਕਾਪੀ ਕਰ ਕਰ ਆਪਾਂ ਨੂੰ ਬੜੇ ਚੱਲ ਪਏ ਵੀਰੇ। ਮੈਂ ਦੇਖਦਾ ਉਹਨਾਂ ਵਿੱਚ ਕਈ ਆਪਣੇ ਵਰਗੀਆਂ ਸ਼ਹਿਰੀਆਂ ਬੋਲ ਕੇ ਮੁੰਡੇ ਪਾ ਦਿੰਦੇ ਨੇ।
ਅੱਛਾ ਜੀ,
ਵਧੀਆ, ਆਪਾਂ ਤਾਂ ਕਹਿੰਦੇ ਚੱਲਣ ਭਰਾ ਨਾ, ਆਪਾਂ ਨੂੰ ਕਾਪੀ ਕਰਦੇ ਨੇ।
ਧੰਨਵਾਦ ਹੈ ਬਾਈਆਂ ਦਾ ਹਨਾ। ਜਾਣੀ ਕਿ ਕਿਵੇਂ ਵੀ ਹੈ ਆਪਣੇ ਬੱਕਰੀ ਨੂੰ ਪ੍ਰਮੋਟ ਕਰਨ ਬਸ ਹਨਾ, ਜਿਹੜੀ ਗੱਲ ਹੈ।
ਹਾਂ ਹਾਂ ਵੀਰੇ। ਹੂੰ ਪਹਿਲਾਂ ਮੈਂ ਬਹੁਤ ਸੰਗਦਾ ਹੁੰਦਾ ਸੀਗਾ ਬਾਈ, ਬੱਕਰੀਆਂ ਨਾਲ ਫੋਟੋ ਵੀ ਨਹੀਂ ਖਿੱਚਦਾ ਸੀਗਾ।
ਅੱਛਾ ਜੀ,
ਨਾ ਨਾ, ਮੈਂ ਅਗਲਾ ਕੂ ਸਾਲਾ ਬੱਕਰੀਆਂ ਚਾਰਦਾ ਫਿਰਦਾ ਜੇ ਆ ਉਹ ਆ। ਪਰ ਆਪਾਂ ਨੂੰ ਵੀਰੇ ਇੰਸਟਾ ਤੇ ਚਲਾਇਆ ਇਹਨਾਂ ਨੇ ਆ, ਆਪਾਂ ਇਹਨਾਂ ਦੀ ਕਦੇ ਅਹਿਸਾਨ ਨਹੀਂ ਭੁੱਲਦੇ ਜਾਨਵਰਾਂ ਦਾ।
ਠੀਕ ਹੈ। ਹਾਂ, ਮੈਂ ਤੁਹਾਡੀ ਪਹਿਲਾਂ ਵਾਲੀ ਆਈਡੀ ਦੇਖੀ ਹੈ ਹਨਾ,
ਹਾਂ, ਮੈਂ ਤਾਂ ਵੀਰੇ ਕਦੇ ਬੱਕਰੀ ਦੀ ਹੋਈ ਨਹੀਂ ਵੀਡੀਓ ਪਾ ਕੇ ਰਾਜੀ ਦੀ, ਨਾ ਨਾ ਮਤਲਬ ਹੀ ਨਹੀਂ।
ਉਹ ਤੇ ਕਦੇ ਨਹੀਂ ਪਾਈ ਤੀ ਮੈਨੂੰ ਲੱਗਦਾ, ਬਹੁਤ ਚਿਰ ਤੋਂ ਮੈਨੂੰ ਤਾਂ ਲੱਗਦਾ ਮੈਨੂੰ ਸੱਤ ਅੱਠ ਸਾਲ ਹੋ ਗਏ
ਹੁਣ ਵੀਡੀਓ ਚੱਲਣ ਦਾ ਮਕਸਦ ਕੀ ਹੈ ਉਹ ਵੀ ਦੱਸ ਦਿੰਦਾ ਤੁਹਾਨੂੰ। ਉਹ ਇੱਕ ਦਿਨ ਮੈਂ ਪੇਜ ਬਣਾ ਲਿਆ, ਬੈਠੇ ਬੈਠੇ ਨੇ ਮੈਂ ਆਪਦੀਆਂ ਰੀਲਾਂ ਪਾਈਆਂ, ਬਹੁਤ ਪਾਈਆਂ, ਲੋਕ ਸ਼ੇਅਰ ਵੀ ਕਰਦੇ ਸੀ, ਕਦੇ ਸਾਲਾ ਹਜ਼ਾਰ ਤੋਂ ਉੱਪਰ ਵਿਊ ਨਹੀਂ ਆਇਆ।
ਉਹ ਦੂਜੀ ਆਈਡੀ ਤੇ।
ਹਾਂ, ਇੱਕ ਦਿਨ ਮੈਂ ਬੱਕਰੀਆਂ ਦੀ ਮੀਂਹ ਚ ਤੁਰੇ ਜਾਂਦੇ ਦੀ ਵੀਡੀਓ ਬਣਾ ਦੀ, ਸੱਤ ਹਜ਼ਾਰ ਵਿਊ ਆ ਗਿਆ। ਮੈਂ ਕਿਹਾ ਸੱਤ ਹਜ਼ਾਰ ਵਿਊ ਆ ਗਿਆ ਬਹੁਤ।
ਅੱਛਾ
ਫਿਰ ਅਗਲੀ ਫੇਰ ਪਾਈ, ਉਹਨੂੰ ਹੋਰ ਆ ਗਏ, ਫੇਰ ਪਾਈ ਹੋਰ ਆ ਗਏ। ਬਾ ਫਿਰ ਸ਼ਰਮ ਸ਼ਰਮ ਲਾ ਕੇ ਮਾਰੀ ਸਾਈਡ ਤੇ ਹੀ, ਬਾ ਫਿਰ ਬੱਕਰੀਆਂ ਨਾਲ ਹੀ ਰੀਲਾਂ ਪੈਂਦੀਆਂ ਆਈਆਂ ਨੇ।
ਅੱਛਾ। ਅੱਜ ਫਿਰ ਬਾਈ ਅੱਜ ਦੇ ਟਾਈਮ 'ਚ ਕਿੰਨੇ ਆਪਣੇ ਉਹ ਤੇ ਇੰਸਟਾਗ੍ਰਾਮ ਤੇ?
ਅੱਜ ਦੇ ਟਾਈਮ 'ਚ ਵੀਰੇ ਆਪਣਾ ਸੱਠ ਹਜ਼ਾਰ ਫੋਲੋਵਰ ਹੋਣ ਵਾਲਾ, ਜੇ ਬਾਬੇ ਦੀ ਕਿਰਪਾ ਨਾਲ ਜੇਲ੍ਹ 'ਚ ਨਾ ਜਾਂਦੇ ਸੌ ਸੂ ਕੇ ਟੁੱਟ ਪਾ ਦਿੰਦੇ ਵੀਰੇ।
ਠੀਕ ਹੈ, ਠੀਕ ਹੈ, ਤੇ ਧੰਨਵਾਦ ਹੈ ਹਨਾ ਜਿਹੜੇ ਬਾਈਆਂ ਨੇ ਫੋਲੋ ਕਰਿਆ, ਸਪੋਰਟ ਕਰਿਆ ਹਨਾ, ਕਿਉਂਕਿ ਬਾਈਆਂ ਨਾਲ ਆ, ਇਕੱਲਾ ਕੋਈ ਵੀ ਵੱਡਾ ਨਹੀਂ ਹੁੰਦਾ ਹਨਾ।
ਹਾਂ ਹਾਂ ਬਾਈ, ਬਹੁਤ ਬਹੁਤ ਧੰਨਵਾਦ ਬਾਈ, ਆਪਾਂ ਨੂੰ ਪਿਆਰ ਕਰਦੇ ਨੇ। ਹੂੰ ਬਾਈਆਂ ਨਾਲ ਆ। ਹਾਂ, ਬਾਕੀ ਆਉਣ ਵਾਲੇ ਸਮੇਂ 'ਚ ਆਪਾਂ ਬੱਕਰੀਆਂ ਤੇ ਇਹੋ ਜਿਹਾ ਗਾਣਾ ਲਿਖ ਕੇ ਆਵਾਂਗੇ ਵੀ ਚੰਗੇ ਕਲਾਕਾਰਾਂ ਨੇ ਵੀ ਨਹੀਂ ਉਹ ਲਿਖਿਆ ਹੋਣਾ, ਇਹ ਚੀਜ਼ ਲਿਖ ਕੇ ਲਿਆਵਾਂਗੇ।
ਠੀਕ ਹੈ, ਯਾਨੀ ਐਨ ਸਰੀ ਗੱਲਬਾਤ ਕੱਢੋਗੇ।
ਹਾਂ, ਸਿਰੇ ਹੀ ਗੱਲਬਾਤ ਵੀਰੇ, ਵੀ ਜਿਹਨੇ ਸੁਣ ਲਿਆ ਅਗਲਾ ਕਿਹਾ ਕਰੂ ਵੀ ਪਤਾ ਨਹੀਂ ਕੀ ਖਾ ਕੇ ਲਿਖਦਾ ਹੁੰਦਾ ਆ। ਹਾਂ ਹਾਂ
ਤੇ ਗਾਣੇ ਕਿੰਨੇ ਆਏ ਨੇ ਬਾਈ ਹੁਣ ਤੱਕ YouTube ਤੇ?
ਗਾਣੇ ਬਾਈ ਹੁਣ ਤੱਕ ਤਿੰਨ ਆ ਗਏ, ਦੋ ਰੈਡੀ ਪਏ ਨੇ, ਜਲਦੀ ਬੰਬ ਧਮਾਕਾ ਦੇਵਾਂਗੇ ਵੀਡੀਓ ਦੇ ਨਾਲ। ਹਾਂ ਬਾਈ, ਵੀਡੀਓ ਸਮੇਤ ਹੁਣ ਤੱਕ ਤਾਂ ਤੁਸੀਂ ਸਮਝ ਲਓ ਬਾਈ ਇੱਕ ਹਿੰਟ ਜਿਹਾ ਨਹੀਂ ਹੁੰਦਾ ਹੁੰਦਾ ਉਹੀ ਛੱਡੇ ਨੇ ਵੀ ਮੇਨ ਤੋਪਾਂ ਦਾ ਛੱਡੀ ਨਹੀਂ ਹੈਗੀਆਂ ਹਲੇ।
ਠੀਕ ਹੈ,
ਹਲੇ ਤਾਂ ਬਾਰ ਮੱਪ ਜੇ ਹੋਏ ਆ ਮੜੇ ਜੇ।
ਉਹਦਾ ਯਾਨੀ ਲਕੋਈ ਪਏ ਨੇ ਹਨਾ ਕਾਪੀਆਂ ਦੇ ਵਿੱਚ।
ਹਾਂ, ਲੁਕੋਏ ਪਏ ਨੇ, ਗਾਣੇ ਬਹੁਤ ਆਉਣੇ ਨੇ, ਨਜ਼ਾਰਾ ਲਿਆ ਦਾਂਗੇ।
ਠੀਕ ਹੈ, ਧੰਨਵਾਦ ਕਰਦੇ ਹਾਂ।
ਹੁਣ ਕਈ ਬਾਈ ਕਹਿ ਰਹੇ ਨੇ ਵੀ ਗਾਣਾ ਗੂਣਾ ਚੱਲ ਗਿਆ, ਕੰਮ ਛੱਡ ਦੇਗਾ। ਜੇ ਕੰਮ ਛੱਡਣਾ ਹੁੰਦਾ ਹੁਣ ਤਾਂ ਕੱਦਾ ਛੱਡ ਦਿੰਦੇ ਬਾਬਾ, ਫੇਰ ਤਾਂ ਵਧਾਵਾਂਗੇ ਕੰਮ, ਪਤਾ ਲੱਗੇ ਵੀ ਮੁੰਡਾ ਬੱਕਰੀਆਂ ਵਾਲਾ ਸਿੰਗਰ ਆ। ਹਾਂ, ਇਹਦਾ ਫਿਰ ਇੱਕ ਨੂੰ ਇੱਕ ਖਾਂਦੀ ਤੋਂ ਖਾਂਦੀ ਰੱਖਿਆ ਕਰਨੀ ਆ।
ਠੀਕ ਹੈ, ਤੇ ਧੰਨਵਾਦ ਬਾਈ ਗੱਲਾਂ ਬਾਤਾਂ ਤੇ।
ਹਾਂ ਹੂੰ
ਹੋਰ ਬੱਕਰੀ ਫੜ ਲਓ ਆਪਾਂ।
ਤੇ ਇੱਕ ਹੋਰ ਆਪਾਂ ਨੂੰ ਬਾਬਾ ਜੀ ਨੇ ਆਪਣੇ ਬੂਰ ਮਾਜਰੇ ਦੇ ਆਪਣੇ ਚਮਕੌਰ ਸਾਹਿਬ ਕੋਲ ਪਰਮ ਬਾਬਾ ਜੀ, ਉਹ ਆਪਣੇ ਕੋਲ ਆਏ ਇੱਕ ਦਿਨ ਵਿਚਾਰੇ ਸਪੈਸ਼ਲ ਮਿਲਣ, ਉਹਨਾਂ ਨੇ ਆਪਣੀਆਂ ਬੱਕਰੀਆਂ ਦੇਖੀਆਂ, ਦੱਸੇ ਉਹਨਾਂ ਨੂੰ ਆਪਾਂ ਆਪਣੇ ਦੁੱਖ ਦਰਦ ਦੱਸੇ ਵੀ ਬਾਈ ਇਦਾਂ ਦਾ ਗੱਲ ਹੋ ਗਈ ਵੀ ਬੱਕਰੀਆਂ ਕ੍ਰਾਸ ਕਰਾਉਣੀਆਂ ਨੇ, ਵੀ ਬੱਕਰਾ ਬੁੱਕਰਾ ਨਹੀਂ ਮਿਲਦਾਗਾ।
ਪਰਮ ਬਾਬਾ ਜੀ। ਠੀਕ ਹੈ, ਠੀਕ ਹੈ,
ਤਾਂ ਬਾਬਾ ਜੀ ਨੇ ਸਪੈਸ਼ਲ ਆਪਣੇ ਲਈ ਇੱਕ ਬੰਬ ਸਾਲੋ ਸੱਪ ਭੇਜਿਆ ਸਿਰੇ ਦਾ।
ਠੀਕ ਹੈ।
ਹੈਂ, ਦਿਖਾਉਣੇ ਆ ਬਾਈ ਤੁਹਾਨੂੰ ਬੱਕਰਾ, ਸੱਪ ਆ ਵੀਰੇ।
ਸੱਪੇ ਹੈ ਯਾਨੀ ਸੱਚੀ ਵਾਲੀ ਸੱਪ ਹੈ ਹਨਾ।
ਹਾਂ, ਦੋ ਦੰਦ ਬੱਕਰਾ ਵੀਰੇ, ਚੌਥੇ ਦੰਦ ਕੱਢ ਰਿਹਾ ਹਲੇ।
ਠੀਕ ਹੈ,
ਹਾਂ, ਇਹ ਸੱਪ ਭੇਜਿਆ ਵੀਰੇ, ਇਹਦਾ ਬੱਚਾ ਹੀ ਪੰਜਾਹ ਪੰਜਾਹ ਸੱਠ ਸੱਠ ਲੱਖ ਲੱਖ ਦਾ ਵਿਕਦਾ।
ਠੀਕ ਹੈ। ਲੱਖ ਰੁਪਿਆ ਬਾਬੇ ਦੇ ਛੋਟੇ ਜਿਹੇ ਬੱਚੇ ਲੱਗ ਗਿਆ ਸੀ ਹਨਾ।
ਹਾਂ, ਛੋਟੇ ਜਿਹੇ ਬੱਚੇ ਦੇ ਲੱਗ ਗਿਆ ਸੀ ਵੀਰੇ, ਉਹਦਾ ਬਾਪ ਆ ਗਿਆ ਇਹ।
ਤੇ ਕਈ ਬਾਈਆਂ ਨੇ ਝੂਠ ਮੰਨੀ ਗੱਲ ਬਾਈ, ਅੱਜ ਤੁਹਾਨੂੰ ਦੱਸ ਦਈਏ ਗੱਲ ਕੋਈ ਝੂਠ ਨਹੀਂ ਤੀ ਉਹ।
ਹਾਂ ਹਾਂ
ਤੇ ਅੱਜ ਵੀ ਬੰਦੇ ਡੇਢ ਲੱਖ ਰੁਪਿਆ ਉਹ ਬੱਚੇ ਦਾ ਦਿੰਦੇ ਨੇ ਹਨਾ।
ਹਾਂ, ਇਹਦੇ ਆਹ ਬਾਈ ਬੱਕਰੇ ਦਾ ਚਾਰ ਲੱਖ ਰੁਪਇਆ ਬੰਦੇ ਸਾਨੂੰ ਦੇ ਰਹੇ ਨੇ, ਪਰ ਅਸੀਂ ਦਿੱਤਾ ਨਹੀਂ ਹਲੇ।
ਠੀਕ ਹੈ,
ਬਾਬਾ ਜੀ ਕਹਿੰਦੇ ਵੇਚ ਵੀ ਦੇਣਾ ਸੀ ਕਿ ਵੀ ਜਿੰਨਾ ਚਿਰ ਤੇਰੇ ਕੋਲ ਆ ਬੱਕਰਾ ਨਹੀਂ ਵੇਚਣਾ, ਕਹਿੰਦਾ ਚਾਹੇ ਮਹੀਨਾ ਰੱਖ, ਦੋ ਮਹੀਨੇ ਰੱਖ, ਸਾਲ ਰੱਖ।
ਅੱਛਾ, ਠੀਕ ਹੈ, ਇੰਨੀ ਜਾਨੀ ਵਧੀਆ ਬੰਦਾ।
ਹਾਂ, ਤੇ ਬਾਬਾ ਜੀ ਨੇ ਇੰਨੇ ਯਕੀਨ ਨਾਲ ਆਪਾਂ ਨੂੰ ਬੱਕਰਾ ਦਿੱਤਾ ਆ ਵੀ ਕੱਲ ਨੂੰ ਕੋਈ ਮਾੜੀ ਚੰਗੀ ਗੱਲਬਾਤ ਹੁੰਦੀ ਹੈ ਵੀ ਤੈਨੂੰ ਆ ਕੇ ਐਵੇਂ ਨਹੀਂ ਕਹੂੰਗਾ ਵੀ ਮੇਰਾ ਬੱਕਰਾ ਇਦਾਂ ਕਰਤਾ।
ਠੀਕ ਹੈ,
ਹਾਂ, ਇੰਨਾ ਯਕੀਨ ਆਪਾਂ ਨੂੰ ਬਾਬਾ ਜੀ ਤੇ।
ਠੀਕ। ਜੇ ਬਾਈ ਇਹਦੇ ਕੰਨਾਂ ਦੀ ਗੱਲ ਕਰੀਏ, ਮਤਲਬ ਕੰਨ ਤਾਂ ਬਾਹਲਾ ਲੰਬਾ ਹੈ ਹਨਾ,
ਬਾਹਲਾ ਲੰਬਾ ਵੀਰੇ ਦਾ ਵੀਹ ਇੰਚ ਦਾ ਕੰਨ ਆ।
ਵੀਹ ਤੋਂ ਵੀ ਜਾਨੀ ਵੱਧੇ ਹੋਊਗਾ ਹਨਾ, ਇੱਕੀ ਇੰਚ ਦਾ ਕੰਨ ਆਪਾਂ ਜਾਨੀ ਘੱਟ ਤੋਂ ਘੱਟ।
ਹਾਂ ਹਾਂ ਵੀਰੇ।
ਬਾਕੀ ਤੁਹਾਨੂੰ ਦਿਖਣੇ ਲੱਗ ਰਿਹਾ ਹੋਊ ਵੀਡੀਓ ਦੇ ਵਿੱਚ, ਅਸੀਂ ਕੋਈ ਝੂਠ ਨਹੀਂ ਬਾਈ ਜੀ ਬੋਲਦੇ।
ਹੂੰ ਹੂੰ
ਤੇ ਜੇ ਸਾਡੇ ਲਈ ਕਦੇ ਪੀਤਾ ਹੋਇਆ ਤਾਂ ਮਿਣ ਵੀ ਦੇਵਾਂਗੇ। ਤੇ ਬਾਕੀ ਚੌੜਾ ਬਹੁਤ ਹੈ ਪਾਲੀ ਹਨਾ ਕੰਨ।
ਹਾਂ ਵੀਰੇ, ਕੰਨ ਚੌੜਾ ਬਹੁਤ ਆ ਵੀਰੇ।
ਤੇ ਬਾਈ ਹੁਣ ਇਹ ਤੋਂ ਬੱਕਰੀਆਂ ਕਿੰਨੀਆਂ ਲੱਗ ਗਈਆਂ ਆਪਣੀਆਂ?
ਇਹ ਤੋਂ ਵੀਰੇ ਬੱਕਰੀਆਂ ਪੰਜ ਕ੍ਰਾਸ ਹੋ ਗਈਆਂ ਆਪਣੀਆਂ, ਬੱਕਰੀਆਂ ਵੀ ਸਿਰੇ ਦੀਆਂ ਕ੍ਰਾਸ ਹੋਈਆਂ ਨੇ।
ਠੀਕ ਹੈ, ਅੱਛਾ।
ਹਾਂ,
ਤੇ ਦੰਦ ਜ਼ਰੂਰ ਦਿਖਾ ਦਿਓ, ਕਈ ਬੰਦਿਆਂ ਨੂੰ ਵਹਿਮ ਭੁਲੇਖਾ ਹੁੰਦਾ ਨਾ ਕੋਈ, ਅਗਲਾ ਕਹਿੰਦਾ ਝੂਠ ਬੋਲੀ ਜਾਂਦੇ ਨੇ।
ਦੰਦ ਲੋ ਹੀ ਲੋ ਵੀਰੇ, ਚੌਥੇ ਦੰਦ ਕੱਢ ਰਿਹਾ ਵੀਰੇ।
ਤੇ ਦੇਖ ਸਕਦੇ ਥੋੜੇ ਥੋੜੇ ਚੱਕੇ ਨੇ ਹਨਾ, ਜਾਣੀ ਸੋਲਾਂ ਸਤਾਰਾਂ ਮਹੀਨਿਆਂ ਦਾ।
ਹਾਂ ਵੀਰੇ, ਹਲੇ ਜਾਣੀ ਕਿ ਵੀਰੇ ਬਿਆਲੀ ਪਲੱਸ ਹਾਈਟ ਹੋ ਗਈ ਇਹਦੀ ਬੱਕਰੇ ਦੀ।
ਠੀਕ ਹੈ,
ਆਪਾਂ ਜ਼ਿਆਦਾ ਨਹੀਂ ਕਹਿੰਦੇ, ਪੰਤਾਲੀ ਛਿਆਲੀ ਤੱਕ ਹੱਦ ਮਾਰੂ ਬੱਕਰਾ ਇਹ।
ਇਹ ਸਹੀ ਗੱਲ ਹੈ, ਯਾਨੀ ਹੱਡ ਪੈਰ ਬਹੁਤ ਖੁੱਲਾ ਹੈ।
ਹਾਂ ਹਾਂ, ਹੱਡ ਪੈਰ ਖੁੱਲੇ ਨੇ ਤਾਂ ਬਾਈ ਗਰਮੀ ਕਰਕੇ ਇੱਕ ਬੱਕਰੀਆਂ ਕ੍ਰਾਸ ਕਰਕੇ ਬੱਕਰਾ ਥੋੜਾ ਜਿਹਾ ਜਿਹੜਾ ਕਿ ਲਿੱਸਾ ਦਿਖਦਾ ਆ।
ਹੂੰ,
ਹਾਂ, ਇਹੀ ਬੱਕਰਾ ਦੋ ਮਹੀਨਿਆਂ ਨੂੰ ਦੇਖਿਆ ਆਪਣੇ ਕੋਲ ਆ ਕੇ। ਹਾਂ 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 ਵੀਰੇ, ਐਨ ਬੰਬ ਬੁਲਾ ਦਾਂਗੇ ਪੂਰੇ।
ਠੀਕ ਹੈ, ਅੱਸੂ ਕੱਤੇ ਜਾਨੀ ਰਾਜੀ ਹੋਊ ਪੂਰਾ। ਠੀਕ ਹੈ, ਧੰਨਵਾਦ।
ਹਾਂ, ਬਾਦਲ ਆ ਬਾਈ ਬੱਕਰੇ ਦਾ ਨਾਮ ਆਪਣੇ ਦਾ, ਬਾਬਾ ਜੀ ਨੇ ਨਾਮ ਰੱਖਿਆ ਸ਼ੌਂਕ ਨਾਲ ਬਾਦਲ।
ਬਾਦਲ, ਠੀਕ ਹੈ।
ਹਾਂ, ਬਾਦਲ ਕਹੇ ਤੇ ਉੱਡਦਾ ਹੀ ਆਉਂਦਾ।
ਅੱਛਾ, ਠੀਕ ਹੈ ਬਾਈ, ਧੰਨਵਾਦ ਕਰਦੇ ਆ ਬਾਬੇ ਦਾ, ਕਿਉਂਕਿ ਬੱਕਰਾ ਉਹੀ ਹੈ ਜਿਹਦੀ ਨਸਲ ਆਲੇ ਦੁਆਲੇ ਹੋਵੇ, ਹਨਾ।
ਹਾਂ ਹੂੰ ਹਾਂ ਜੀ, ਜਿਹਦੀ ਨਸ ਸਹੀ ਗੱਲ ਆ। ਬਾਬਾ ਜੀ ਨੇ ਆਪਾਂ ਨੂੰ ਕੋਈ ਦੇਖ ਕੇ ਦਿੱਤਾ, ਆਪਣੀਆਂ ਬੱਕਰੀਆਂ ਦੇਖੀਆਂ ਉਹਨੇ ਵੀ ਹਾਂ ਬਾਈ ਪਤਾ ਹੀ ਗੱਲ ਆ ਬਾਈ, ਸ਼ੁਰੂ ਤੋਂ ਆਪਾਂ ਚੰਗੇ ਜਾਨਵਰਾਂ ਦੀ ਕੰਮ ਕਰਿਆ ਆ, ਫਿਰ ਬੱਕਰਾ ਤੈਨੂੰ ਪਤਾ ਹੀ ਆ ਮਾੜਾ ਛੱਡ ਕੇ ਕੋਈ ਫਾਇਦਾ ਨਹੀਂ ਹੈਗਾ।
ਵੀ ਜਾਨੀ ਨਹੀਂ ਨਹੀਂ, ਕੋਈ ਫਾਇਦਾ ਨਹੀਂ।
ਹਾਂ, ਹੁਣ ਚਾਰ ਬੱਚੇ ਵਧੀਆ ਹੋਣਗੇ, ਆਪਣਾ ਵੀ ਦਿਲ ਲੱਗੂ ਵੀ ਹਾਂ ਯਾਰ ਚਾਰ ਬੱਕਰੀਆਂ ਹੈਗੀਆਂ ਨੇ।
ਤੇ ਬੱਕਰੇ ਬਹੁਤ ਬੰਦਿਆਂ ਲਵੇ ਚੰਗੇ ਤੋਂ ਚੰਗੇ ਨੇ, ਪਰ ਉਹ ਦਿੰਦੇ ਨਹੀਂ ਹਨਾ ਕਿਸੇ ਨੂੰ ਗਾਹਾਂ, ਉਹਨਾਂ ਨੂੰ ਐ ਵੀ ਸਾਡੇ ਸਾਡੇ ਕੋਲ ਨਸਲ ਰਹੇ।
ਦਿੰਦੇ ਨਹੀਂ ਹੈਗੇ ਬਾਈ, ਨਹੀਂ ਦਿੰਦੇ ਹੈਗੇ। ਹਾਂ, ਵਿੱਚ ਬੰਦੇ ਮਾਣ ਬਹੁਤ ਕਰਦੇ ਨੇ। ਜੇ ਕੱਲ ਨੂੰ ਹੁਣ ਬਾਬਾ ਜੀ ਦੇ ਬੱਚੇ ਆਪਣੇ ਕੋਲ ਫਿਰਦੇ ਨੇ, ਲੈ ਬਾਬਾ ਜੀ ਕਦੇ ਇਹ ਗੱਲ ਨਹੀਂ ਕਹਿੰਦੇ ਵੀ ਮੇਰੇ ਬੱਕਰੇ ਦੀ ਪਾਠਾ ਓਏ, ਇਹ ਮੇਰੇ ਦੀ ਆ, ਮਤਲਬ ਹੀ ਨਹੀਂ।
ਠੀਕ ਹੈ, ਆਪਾਂ ਨਾਮ। ਹੂੰ
ਵਿੱਚ ਬੰਦਿਆਂ ਨੂੰ ਐਵੇਂ ਹੁੰਦਾ ਆ ਸਾਡੇ ਬੱਕਰੇ ਦਾ ਅਸਲਾ, ਸਾਡੇ ਬੱਕਰੇ ਦਾ ਅਸਲਾ ਤੇਰਾ ਕੀ ਆ। ਪਰ ਉਹ ਗੱਲ ਨਹੀਂ ਬਾਬਾ ਜੀ, ਜੇ ਆਪਾਂ ਦੇਖੀਏ ਕਿ ਬਹੁਤ ਵਧੀਆ ਨੇਚਰ ਆਪਾਂ ਮਿਲੇ ਆ ਬਾਬਾ ਜੀ ਨੂੰ ਹਨਾ।
ਸਹੀ ਗੱਲ,
ਫਸਟ ਵਾਰੀ ਮਿਲਣ ਨਾਲ ਸਾਡਾ ਇੰਨਾ ਕੁ ਜ਼ਿਆਦਾ ਪਿਆਰ ਪੈ ਗਿਆ, ਸਾਨੂੰ ਇਦਾਂ ਲੱਗਦਾ ਵੀ ਛੋਟੇ ਛੋਟੇ ਹੀ ਜਾਣਦੇ ਇੱਕ ਦੂਜੇ ਨੂੰ।
ਠੀਕ ਹੈ, ਯਾਨੀ ਧੰਨਵਾਦ ਕਰਦੇ ਆ ਬਾਬੇ ਦਾ।
ਹਾਂ ਜੀ ਹਾਂ।
ਠੀਕ ਹੈ। ਤੇ ਇੱਕ ਉਹ ਤੇ ਇੱਕ ਬੱਚਾ ਬਾਈ ਨੇ ਹੁਣ ਨਵਾਂ ਬਰੀਡਰ ਵਾਸਤੇ ਤਿਆਰ ਕਰਿਆ ਤੇ ਬਹੁਤ ਸੋਹਣਾ ਜਿਹਾ ਰੰਗ ਹੈ ਤੇ ਚਮਕ ਚਮਕ ਬਹੁਤ ਹੈ ਤੇ ਸਿੰਗੀ ਮੱਥੇ ਦਾ, ਤੇ ਬੱਚਾ ਆਪੇ ਦੱਸ ਰਿਹਾ ਹੈ ਵੀ ਚੰਗੇ ਰਵੇ ਦਾ ਹਨਾ।
ਹੂੰ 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 ਇਹ ਛੇ ਮਹੀਨੇ ਦਾ ਬੱਚਾ ਵੀਰੇ।
ਅੱਛਾ,
ਹਾਂ, ਆਪਣੀ ਵੱਡੀ ਬੱਕਰੀ ਦਾ ਲੋਹੀ ਦਾ।
ਇਹਦਾ ਤੇ ਇਹਦੀ ਮਾਂ ਬਾਈ ਇਕਤਾਲੀ ਬਿਆਲੀ ਇੰਚ ਦੀ ਬੱਕਰੀ ਆ ਤੇ ਉਹਦਾ ਬੱਚਾ ਇਹ।
ਹਾਂ ਵੀਰੇ, ਹਾਂ ਇਹਦਾ ਬੱਚਾ, ਇਹਦਾ ਬਾਪ ਆ ਬਾਈ ਆਪਣੇ ਢੱਲ ਵਾਲਾ ਬਿੱਟੂ ਆਪਣਾ ਭਰਾ, ਉਹਨੇ ਵੀ ਆਪਣਾ ਵਿਚਾਰੇ ਨੇ ਬਹੁਤ ਸਾਥ ਦਿੱਤਾ।
ਠੀਕ ਹੈ।
ਹੁਣ ਵੀ ਮੈਨੂੰ ਕਿਹਾ ਜੀ, ਉਹਨੇ ਕਹਿਣਾ ਦੋ ਬੋਕ ਫਿਰਦੇ ਨੇ ਪਾਲੀ ਬਾਈ, ਵੀ ਆ ਕੇ ਜਿਹੜਾ ਮਰਜ਼ੀ ਫੜ ਕੇ ਲੈ ਜਾ।
ਅੱਛਾ, ਠੀਕ ਹੈ,
ਹਾਂ, ਪਿਛਲੀ ਵਾਰੀ ਆਪਾਂ ਬਾਈ ਦਾ ਬੋਕ ਲਿਆਂਦਾ ਸੀਗਾ ਮੇਰੇ ਲਈ ਬਾਈ, ਇਹਦਾ ਬੱਚਾ ਸਮਝ ਲਓ ਤੁਸੀਂ ਆਟੇ 'ਚ ਨੂਣ ਵੀ ਨਹੀਂ ਹੈਗਾ। ਪੈਂਤੀ ਛੱਤੀ ਬੱਚੇ ਸੀਗੇ ਵੀਰੇ ਮੇਰੇ ਕੋਲ ਲੋਹੇ, ਜਿਹੜੇ ਕਿ ਮੈਂ ਮਜਬੂਰੀ 'ਚ ਵੇਚਤੇ।
ਠੀਕ ਹੈ। ਅੱਛਾ
ਹਾਂ, ਬੱਕਰੀਆਂ ਵੀਰੇ ਮੇਰੀਆਂ ਅੱਸੀ ਅੱਸੀ ਹਜ਼ਾਰ ਦੀਆਂ, ਲੱਖ ਲੱਖ ਵਾਲੀਆਂ ਬੱਕਰੀਆਂ ਮੈਂ ਤੀਹ ਤੀਹ ਹਜ਼ਾਰ ਦੀਆਂ, ਅਠਾਰਾਂ ਅਠਾਰਾਂ ਹਜ਼ਾਰ ਨੂੰ ਵੇਚੀਆਂ ਨੇ।
ਅੱਛਾ, ਯਾਨੀ ਮਾੜਾ ਟਾਈਮ ਨਾ ਕਿਸੇ ਭਾਈ ਤੇ।
ਮਾੜਾ ਟਾਈਮ ਸੀਗਾ ਵੀਰੇ, ਸਮਝ ਲਓ ਤੁਸੀਂ ਇੱਕ ਤਰ੍ਹਾਂ ਦਾ। ਕਈ ਵਾਰ ਰੋਣਾ ਵੀ ਆ ਜਾਂਦਾ ਸਾਲਾ ਬੈਠ ਕੇ ਵੀ ਸਾਲਾ ਕੀ ਹੋ ਗਿਆ, ਚੱਕਰ ਪੈ ਗਿਆ ਹਨਾ।
ਅੱਛਾ, ਯਾਨੀ
ਕਿ ਹੁਣ ਬਾਈ ਦਿਲ ਨਾਲ ਲਾ ਕੇ ਸਾਲੇ, ਮੈਂ ਤਾਂ ਹੁਣ ਆਪਣੇ ਪੁਰਾਣੇ ਜਾਨਵਰਾਂ ਦੀਆਂ ਵੀਡੀਓ ਤੱਕ ਨਹੀਂ ਦੇਖਦਾ ਹੈਗਾ, ਸਾਲਾ ਅੱਖਾਂ ਭਰ ਆਉਂਦੀਆਂ ਨੇ ਵੀਰੇ ਵੀ ਕੀ ਸੀਨ ਪੈ ਗਿਆ ਨਾ ਇਹਦਾ।
ਅੱਛਾ, ਹੂੰ,
ਬਾਕੀ ਜਿਹਦੇ ਤੇ ਬੀਤੀ ਹੁੰਦੀ ਹੈ ਬਾਈ ਉਹੀ ਜਾਣਦਾ।
ਉਸੇ ਨੂੰ ਪਤਾ ਲੱਗਦਾ ਉਸ।
ਹਾਂ, ਲੋਕ ਤਾਂ ਗੱਲਾਂ ਕਰਨ ਜੋਗੇ ਨੇ ਮਾੜਾ। ਬਾਕੀ ਕਈ ਬੰਦਿਆਂ ਨੇ ਆਪਣਾ ਇਹ ਬਹੁਤ ਟਿਕਾਇਆ ਵੀ ਵਧੀਆ ਬੇਗੀਆਂ ਸਾਲੇ ਦੀਆਂ, ਬਹੁਤ ਮਾਣ ਨਹੀਂ ਕਰਦੇ ਵੀਰੇ। ਆਪਾਂ ਲਵੇ ਦਵੇ ਪੰਦਰਾਂ ਪਿੰਡਾਂ 'ਚ ਜੇ ਮੈਂ ਕਿਸੇ 'ਚ ਬੱਕਰੀਆਂ ਲਾਉਂਦੇ, ਅਗਲੇ ਦੀਆਂ ਬੱਕਰੀਆਂ ਵਿੱਚ ਹੀ ਲੁਕ ਜਾਂਦੀਆਂ ਸੀਗੀਆਂ ਵੀ ਸਾਡੀਆਂ ਬੱਕਰੀਆਂ ਕਿੱਥੇ ਫਿਰਦੀਆਂ ਨੇ।
ਅੱਛਾ,
ਹਾਂ, ਲੋਕਾਂ ਦੇ ਏਡੇ ਏਡੇ ਬੋਕਦੀ ਆਪਣੀਆਂ ਬੱਕਰੀਆਂ ਸੀਗੀਆਂ।
ਠੀਕ ਹੈ, ਯਾਨੀ ਮਾੜਾ ਟਾਈਮ ਨਾ ਕਿਸੇ ਭਰਾ ਤੇ ਆਵੇ ਹਨਾ।
ਹੂੰ ਮਾੜਾ ਟਾਈਮ ਨਾ ਰੱਬ ਕਿਸੇ ਤੇ ਲਿਆਵੇ। ਆਪਾਂ ਤਾਂ ਇਹ ਗੱਲ ਕਹਿੰਦੇ ਆ ਵੀਰੇ, ਜੇ ਕੋਈ ਬੰਦਾ ਚਾਰ ਗੱਲਾਂ ਕਹਿ ਦਿੰਦਾ ਕਹਾ ਲੋ, ਬਾਅਦ ਚ ਪਛਤਾਉਣਾ ਬਹੁਤ ਪੈਂਦਾ।
ਠੀਕ ਹੈ,
ਅਸੀਂ ਵੀ ਆਪਦੇ ਆਪ ਨੂੰ ਐਵੇਂ ਕਹਿੰਦੇ ਸੀਗੇ ਵੀ ਚੱਕ ਦਾਂਗੇ ਜਿਹੜਾ ਆ ਗਿਆ ਚੱਕ ਦਾਂਗੇ, ਹੁਣ ਪਤਾ ਲੱਗਦਾ ਵੀਰੇ ਕਾਹਦੇ ਬਦਮਾਸ਼ੀਆਂ ਵੀਰੇ, ਆਹ ਜ਼ਿੰਦਗੀ ਨਹੀਂ ਮਿਲਦੀ ਸਾਲੀ ਦੁਬਾਰਾ।
ਸਹੀ ਗੱਲ ਹੈ।
ਹੂੰ।
ਜੇਲ੍ਹਾਂ 'ਚ ਜਾ ਕੇ ਪਤਾ ਲੱਗਦਾ ਵੀਰੇ ਵੀ ਕੰਧਾਂ ਵੀ ਐਵੇਂ ਕਹਿੰਦੀਆਂ ਨੇ ਵੀ ਥਾਵੜਾ ਬੂਥੇ ਤੇ ਛੱਡੂਗੀ ਜੇ ਚੰਘਿਆੜ ਝੰਗੂੜ ਮਾਰੀ।
ਠੀਕ ਹੈ।
ਕਹਿ ਕਰਨ ਕਰਾਉਣ ਵਾਲੀਆਂ ਗੱਲਾਂ ਨੇ ਵੀ ਜਿਹੜਾ ਵਧੀਆ ਬੰਦਾ ਆ ਜੇਲ੍ਹ 'ਚ ਜਾ ਕੇ ਉਹ ਸਮਝਾਊਗਾ, ਇਹ ਨਹੀਂ ਕਹੂਗਾ ਵੀ ਕੋਈ ਨਹੀਂ ਉੱਥੇ ਕੀ ਹੁੰਦਾ, ਨਿੰਗ ਜਾਂ ਉੱਥੇ ਐਂ ਕਰਦੇ ਬੰਦੇ ਨੂੰ ਜੇ ਕਰਦੇ।
ਹੂੰ।
ਪਰ ਜੇ ਵੀਰੇ ਘਰ ਚਲਾਉਣਾ ਆ ਤਾਂ ਨੀਵੇਂ ਹੋ ਕੇ ਰਹਿਣਾ ਪੈਂਦਾ ਵੀਰੇ।
ਸਹੀ ਗੱਲ।
ਹੂੰ ਹੁਣ ਕਈ ਵਾਰ ਵਿੱਚ ਆਪਾਂ ਕਹਿ ਦਿੰਦੇ ਵੀ ਆਹ ਬੰਦਾ ਸਾਲਾ ਘੁੱਗੂ ਜਿਹਾ, ਕਿਸੇ ਨੂੰ ਕੁਝ ਕਹਿੰਦਾ ਨਹੀਂ, ਗਾਲਾਂ ਖਾ ਲੈਂਦਾ।
ਤੇ
ਉਹ ਵੀਰੇ ਵਧੀਆ ਬੰਦੇ ਨੇ ਅੱਜ ਦੇ ਟਾਈਮ 'ਚ ਜਿਹੜੇ ਕਿਸੇ ਨੂੰ ਕੁਝ ਕਹਿੰਦੇ ਨਹੀਂ, ਚੰਗੀ ਨਹੀਂ ਮਾੜੀ ਨਹੀਂ, ਉਹ ਵਧੀਆ ਜ਼ਿੰਦਗੀ ਬਤੀਤ ਕਰ ਰਹੇ ਨੇ।
ਹੂੰ। ਹੂੰ। ਸਹੀ ਗੱਲ ਆ।
ਹੁਣ ਸਾਡਾ ਬਾਈ ਦਸ ਬਾਰਾਂ ਲੱਖ ਦਾ ਘਾਟਾ ਪਿਆ, ਸਾਨੂੰ ਇਹ ਪਤਾ ਸੀ ਕਿੱਦਾਂ ਚੱਲ ਰਹੇ ਆ।
ਠੀਕ ਹੈ, ਜਾਣੀ ਪੈਸਾ ਬਹੁਤ ਜਾਣੀ ਬਰਬਾਦ ਹੋ ਗਿਆ ਉਹ ਕੰਮ ਦੇ ਵਿੱਚ।
ਹੂੰ ਹਾਂ ਵੀਰੇ ਹਾਂ, ਪੈਸੇ ਹੀ ਵੀਰੇ ਮੇਨ ਚੀਜ਼ ਅੱਜ ਦੀ ਜ਼ਿੰਦਗੀ 'ਚ। ਜੇ ਕਿਸੇ ਬੰਦੇ ਲਵੇ ਪੈਸਾ ਤਾਂ ਇੱਜ਼ਤ ਆ, ਨਹੀਂ ਕੋਈ ਇੱਜ਼ਤ ਨਹੀਂ ਹੈਗੀ।
ਸਹੀ ਗੱਲ ਆ।
ਹੂੰ
ਤੇ ਬਹੁਤ ਧੰਨਵਾਦ ਕਰਦੇ ਆ ਬਾਈ ਦਾ, ਅੱਜ ਪਹਿਲੀ ਵਾਰ ਆਪਾਂ ਬਾਈ ਦੇ ਪਿੰਡ ਪਹੁੰਚੇ ਤੇ ਬਹੁਤ ਇੱਜ਼ਤ ਮਾਣ ਬਾਈ ਨੇ ਕਰਿਆ। ਤੇ ਬਾਈ ਲਵੇ ਜਾਨਵਰ ਪੰਦਰਾਂ ਸੋਲਾਂ, ਤੁਹਾਨੂੰ ਪਤਾ ਹੈ ਥੋੜੀ ਜਿਹੀ ਮਜਬੂਰੀ ਕਾਰਨ ਘੱਟ ਰਹਿ ਗਏ ਸੀ। ਚਲੋ ਬਾਬਾ ਦੁਬਾਰੋਂ ਹੱਥ ਫੜੂ, ਜਾਣੀ ਪਾਲੀ ਹੌਸਲਾ ਨਹੀਂ ਡੇਗਣਾ ਹਨਾ,
ਨਾ ਨਾ ਵੀਰੇ, ਹੌਸਲਾ ਨਹੀਂ ਆਪਾਂ ਹਾਰਦੇ।
ਕਿਉਂਕਿ ਇਹ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਸਭ ਨੂੰ ਪਤਾ ਹੈ।
ਆਉਂਦੀਆਂ ਜਾਂਦੀਆਂ ਵੀਰੇ, ਇਹਨਾਂ ਦਾ ਕਾਹਦਾ ਮਾਣ ਆ। ਹੂੰ ਹਾਂ, ਇਹਦਾ ਮਾਲਕ ਮਿਹਰ ਰੱਖੇ, ਅਗਲੇ ਸਾਲ ਬਾਜ਼ਾਰ ਹੀ ਲਾ ਦਾਂਗੇ ਬੱਕਰੀਆਂ ਦਾ।
ਹਾਂ, ਸਾਂ ਦਾ ਧਨ ਹੈ, ਇਹਦਾ ਮਾਣ ਕੋਈ ਵੀ ਪਾਲੀ। ਹਾਂ, ਠੀਕ ਹੈ।
ਹੂੰ
ਤੇ ਬਾਈ ਨੇ ਦਿਲ ਨਹੀਂ ਦਿਖਾਇਆ, ਜਾਣੀ ਬਣਾ ਦਾਂਗੇ ਬਾਈ ਕਹਿੰਦਾ, ਕੋਈ ਚੱਕਰ ਨਹੀਂ।
ਹਾਂ ਵੀਰੇ,
ਤੇ ਜਿਹੜੇ ਭਾਈਆਂ ਨੇ ਬਾਈ ਦਾ ਇੱਜ਼ਤ ਮਾਣ ਜਾਣੀ ਪਸ਼ੂ ਦਿੱਤੇ, ਉਹਨਾਂ ਦਾ ਬਹੁਤ ਧੰਨਵਾਦ ਆਪਾਂ ਆਪਣੇ ਦਿਲੋਂ ਕਰਦੇ ਹਾਂ ਬਾਈ ਜੀ, ਕਿਉਂਕਿ ਜਿਹਤੇ ਵੀ ਇਹੋ ਜਿਹੀ ਸੇਟੀ ਪੈਂਦੀ ਆ ਜ਼ਰੂਰ ਖੜੋ ਸਾਰੇ ਬਾਈ, ਕਿਉਂਕਿ ਜਿਹੜੇ ਚਾਰ ਜਾਨਵਰ ਨੇ ਉਹ ਬਾਈ ਉਸੇ ਚੀਜ਼ ਦਾ ਉਹ ਹੁੰਦਾ। ਤੇ ਬਹੁਤ ਸਾਥ ਦਿੱਤਾ ਬਾਈਆਂ ਨੇ। ਤੇ ਠੀਕ ਹੈ, ਧੰਨਵਾਦ ਕਰਦੇ ਆ ਬਾਈ।
ਓਕੇ ਓਕੇ ਵੀਰੇ, ਧੰਨਵਾਦ।
ਤੇ ਸ਼ਾਇਰੀਆਂ ਅਗਲੀ ਵੀਡੀਓ ਦੇ ਵਿੱਚ ਆਉਣਗੀਆਂ ਬਾਈ ਦੀਆਂ, ਉਹ ਕੱਲੀਆਂ ਸ਼ਾਇਰੀਆਂ ਆਉਣਗੀਆਂ ਤੇ ਗਾਣੇ ਆਉਣਗੇ।
ਹਾਂ।
ਇਹ ਥੋੜਾ ਜਿਹਾ ਬਾਈ ਦੀ ਜ਼ਿੰਦਗੀ ਬਾਰੇ ਅੱਜ ਤੁਹਾਨੂੰ ਕਰਿਆ, ਤੇ ਬਾਕੀ ਅਗਲੀ ਵੀਡੀਓ ਦੇ ਵਿੱਚ ਸ਼ਾਇਰੀਆਂ ਤੁਹਾਨੂੰ ਐਨ ਸੁਣਾਵਾਂਗੇ।